ਸਾਰੇ ਸੱਜਣਾਂ ਦਾ ਸਵਾਗਤ। ਦੋਸਤੋ, ਹਫ਼ਤਾਵਾਰੀ ਪ੍ਰੋਗਰਾਮ Bold Voice ਦੇ ਨਾਲ ਮੈਂ ਸੁਖਨੈਬ ਸਿੰਘ ਸਿੱਧੂ ਸ਼ਾਮਲ ਹਾਂ। ਸਾਡੇ ਵੱਲੋਂ ਇਹ ਯਤਨ ਹੁੰਦਾ ਹੈ ਕਿ ਇੱਥੇ ਰਣਜੀਤ ਸਿੰਘ Kuki Gill ਹੋਰਾਂ ਦੇ ਨਾਲ ਤੁਹਾਡੀ ਭਾਰਤੀ ਸਮੇਂ ਦੇ ਮੁਤਾਬਕ ਸਾਢੇ ਸੱਤ ਵਜੇ ਸਾਂਝ ਪਵਾ ਦਿੱਤੀ ਜਾਵੇ, ਤੇ ਅਸੀਂ ਬੇਸ਼ੱਕ ਇੱਕ ਦੋ ਮਿੰਟ ਲੇਟ ਹੋ ਜਾਂਦੇ ਹਾਂ, ਗਲਤੀ ਕਦੇ ਨਹੀਂ ਕਰਦੇ ਕਿ ਅਸੀਂ ਸ਼ਾਮਲ ਨਾ ਹੋਈਏ। ਅੱਜ ਫੇਰ ਰਣਜੀਤ ਸਿੰਘ ਗਿੱਲ ਸਾਹਿਬ ਦੇ ਨਾਲ ਆਪਾਂ ਸ਼ਾਮਲ ਹਾਂ। ਬਹੁਤ ਸਾਰੇ ਮਸਲੇ ਨੇ ਜਿਹੜੇ ਪੰਜਾਬ ਦੇ, ਉਹਨਾਂ ਨੂੰ ਗਿੱਲ ਸਾਹਿਬ ਕਿਵੇਂ ਦੇਖਦੇ ਨੇ, ਇਹ ਨਜ਼ਰੀਆ ਜਾਣਨ ਦੇ ਵਾਸਤੇ ਜੁੜੇ ਹਾਂ Bold Voice ਦੇ ਜ਼ਰੀਏ। ਗਿੱਲ ਸਾਹਿਬ ਸਵਾਗਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ Sukhnaib, thank you so much.
Welcome ਜੀ। ਤੇ ਗਿੱਲ ਸਾਹਿਬ, ਸਭ ਤੋਂ ਪਹਿਲਾਂ ਪੰਜਾਬ ਦੀ ਜਦੋਂ ਗੱਲ ਕਰਨੀ ਆ ਤਾਂ ਪਟਿਆਲੇ ਚੱਲਦੇ ਹਾਂ। ਪ੍ਰਧਾਨ ਮੰਤਰੀ ਮੋਦੀ ਹੋਰਾਂ ਨੇ ਇੱਕ ਵਾਰ ਪਹਿਲਾਂ ਆਉਂਦੇ ਸੀ, ਵਿਰੋਧ ਹੋ ਗਿਆ ਸੀ, ਕਹਿੰਦੇ ਮੁੜ ਗਏ ਸੜਕ ਤੋਂ। ਉਦੋਂ ਇੱਥੇ ਪੋਸਟ ਪਾਈ ਸੀ ਬਠਿੰਡੇ ਵਾਲੇ ਏਅਰਪੋਰਟ ਤੋਂ ਚੜ੍ਹਦਿਆਂ ਨੇ ਕਿ ਜੀ ਮੈਂ ਵਾਪਸ ਆ ਗਿਆ, ਜਿੰਦਾ ਵਾਪਸ ਆ ਗਿਆ। ਇਸ ਵਾਰ ਆਏ ਕਿਸਾਨਾਂ ਨੇ ਵਿਰੋਧ ਵੀ ਕੀਤਾ, ਜੁਮਲੇ ਸੁਣਾਏ ਜਾਂ ਕੁਝ ਕਰਕੇ ਵੀ ਗਏ ਨੇ। ਤੇ ਕੈਪਟਨ ਅਮਰਿੰਦਰ ਸਿੰਘ ਦੀ ਗੈਰ ਮੌਜੂਦਗੀ ਹੈ ਜਿਹੜੀ, ਸਵਾਲ ਉਹਦੇ ਤੇ ਵੀ ਬਣਦੇ ਆ ਕਿ ਇਹ ਸੀਟ ਕਿਤੇ ਹੁਣ ਲੱਗਦਾ ਹੈ ਕਿ ਜਮਾਂ ਹੱਥੋਂ ਖੁੱਸੀ ਨਾ ਜਾਵੇ।
ਜਿਹੜਾ ਕੱਲ੍ਹ ਉਹਨਾਂ ਦਾ ਟੂਰ ਸੀ ਨਾ ਸਟਾਰਟ ਹੋਇਆ, ਦੋ ਦਿਨ ਉਹਨਾਂ ਨੇ ਪੰਜਾਬ 'ਚ ਰਹਿਣਾ। ਅੱਜ ਦੇ ਦਿਨ ਵੀ ਉਹਨਾਂ ਨੇ ਗੁਰਦਾਸਪੁਰ ਤੇ ਜਲੰਧਰ 'ਚ ਸਭਾ ਨੂੰ ਐਡਰੈਸ ਕਰਨਾ ਹੈਗਾ। ਜਿਹੜਾ ਕੱਲ੍ਹ ਪਟਿਆਲੇ ਉਹ ਪੰਦਰਾਂ ਵੀਹ ਮਿੰਟ ਲੇਟ ਵੀ ਆਏ ਆਪਣੇ ਸਕੈਜੂਲ ਪ੍ਰੋਗਰਾਮ ਤੋਂ, ਤੇ ਉੱਥੇ ਪੰਜ ਮੈਂਬਰ ਪਾਰਲੀਮੈਂਟ ਦੇ ਜਿਹੜੇ ਕੈਂਡੀਡੇਟ ਆ ਉਹਨਾਂ ਦੇ, ਬਠਿੰਡੇ ਦੇ, ਫਰੀਦਕੋਟ ਦੇ, ਤੇ ਇਸੇ ਤਰ੍ਹਾਂ ਪਟਿਆਲੇ ਦੇ, ਤੇ ਇਸੇ ਤਰ੍ਹਾਂ ਸੰਗਰੂਰ ਦੇ ਕੈਂਡੀਡੇਟ ਸੀਗੇ, ਤੇ ਇੱਕ ਇਹਨਾਂ ਦਾ ਫਤਿਹਗੜ੍ਹ ਸਾਹਿਬ ਦਾ ਕੈਂਡੀਡੇਟ ਸੀਗਾ।
ਜੀ
ਲੁਧਿਆਣੇ ਵਾਲਾ ਕੈਂਡੀਡੇਟ ਨਹੀਂ ਸੀਗਾ, ਪਰ ਸ਼ਾਇਦ ਇਹਨਾਂ ਨੂੰ ਜਲੰਧਰ ਇਕੱਠੇ ਹੋਣਾ ਹੋਵੇ ਇਹਨਾਂ ਨੇ।
ਜੀ
ਉਹਨਾਂ ਨੇ ਕੱਲ੍ਹ ਆਪਣੀ ਜਦੋਂ ਸਪੀਚ ਆਰੰਭ ਕੀਤੀ ਹੈਗੀ ਆ, ਉਹ ਬੜੀ ਪਹਿਲੇ ਤਾਂ ਇਹ ਹੈਗਾ ਕਿ ਬੜੀ ਲੈਕ ਲਸਟਰ ਸਪੀਚ ਸੀਗੀ, ਉਹਦੇ 'ਚ ਕੋਈ ਜੋਸ਼ ਦਿਖਾਈ ਨਹੀਂ ਸੀ ਦੇ ਰਿਹਾ।
ਹੂੰ
ਉਹਨਾਂ ਨੇ ਬੇਸਿਕਲੀ ਆਪਣੀਆਂ ਸਿੱਖ ਕੌਮ ਪ੍ਰਤੀ ਸਾਂਝਾਂ ਹੀ ਦਾ ਪ੍ਰਗਟਾਵਾ ਕੀਤਾ ਹੈਗਾ।
ਜੀ
ਈਵਨ ਇੱਥੋਂ ਤੱਕ ਵੀ ਦਾਅਵਾ ਕੀਤਾ ਹੈਗਾ ਕਿ ਜਿਹੜੇ ਪੰਜ ਪਿਆਰੇ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੇ ਸੀ, ਉਹਨਾਂ ਚੋਂ ਜਿਹੜੇ ਇੱਕ ਗੁਜਰਾਤ ਤੋਂ ਆਏ ਸੀਗੇ, ਉਹਨਾਂ ਦੀ ਵੰਸ਼ ਵਿੱਚੋਂ ਹੈਗੇ ਨੇ। ਉਹਨਾਂ ਨੇ ਆਹ ਦਾਅਵਾ ਕੀਤਾ ਹੈਗਾ। ਹੁਣ ਇਹ ਕਿੰਨਾ ਹਿਸਟੋਰੀਕਲੀ ਰਾਈਟ ਹੈਗਾ ਜਾਂ ਨਹੀਂ ਹੈਗਾ, ਇਹ ਤਾਂ ਹੁਣ ਦੇਖਣ ਵਾਲੀ ਗੱਲ ਆ, ਪਰ ਦਾਅਵਾ ਪ੍ਰਾਈਮ ਮਿਨਿਸਟਰ ਨੇ ਕੱਲ੍ਹ ਇਹ ਕੀਤਾ ਹੈਗਾ। ਉਹਨਾਂ ਨੇ ਇਸੇ ਤਰ੍ਹਾਂ ਜਿਹੜਾ ਵੀਰ ਬਾਲ ਦਿਵਸ ਬਾਰੇ ਕੰਟਰੋਵਰਸੀ ਹੈਗੀ ਆ ਵੀ ਕੁਛ ਹਲਕੇ ਜਿਹੜੇ ਇਸ ਚੀਜ਼ ਤੇ ਇਤਰਾਜ਼ ਕਰਦੇ ਆ ਸਿੱਖ ਕੌਮ ਦੇ ਅੰਦਰ, ਉਸ ਬਾਰੇ ਕਲੈਰੀਫਿਕੇਸ਼ਨ ਕੀਤੀ ਆ ਕਿ ਮੇਰਾ ਤਾਂ ਇਹ ਨਿੱਜੀ ਕਾਮਨਾ ਸੀਗੀ ਕਿ ਜਿਹੜਾ ਸਾਹਿਬਜ਼ਾਦਿਆਂ ਦੀ ਏਡੀ ਵੱਡੀ ਲਾਸਾਨੀ ਕੁਰਬਾਨੀ ਹੈਗੀ, ਉਹਨੂੰ ਭਾਰਤ ਦੇ ਕੋਨੇ-ਕੋਨੇ ਤੱਕ ਬੱਚਿਆਂ ਨੂੰ ਤੇ ਸਾਰਿਆਂ ਨੂੰ ਉਹਨਾਂ ਬਾਰੇ ਪਤਾ ਹੋਣਾ ਚਾਹੀਦਾ, ਕਿਉਂਕਿ ਨਹੀਂ ਤਾਂ ਇਹ ਜਿਹੜੀ ਸੀਗੀ ਏਡੀ ਵੱਡੀ ਜਿਹੜਾ ਸਾਕਾ ਹੈਗਾ, ਇਹ ਪੰਜਾਬ ਜਾਂ ਦਿੱਲੀ ਦੀਆਂ ਹੱਦਾਂ ਤੱਕ ਹੀ ਸੀਮਿਤ ਰਹਿ ਜਾਂਦਾ ਸੀਗਾ।
ਜੀ ਜੀ
ਸੋ ਇਸ ਤਰ੍ਹਾਂ ਦੀ ਉਹਨਾਂ ਨੇ ਆਪਣੀ ਫਿਰ ਸਿੱਖਾਂ ਨਾਲ ਜਦੋਂ ਐਮਰਜੈਂਸੀ ਦੌਰਾਨ ਉਹ ਪੰਜਾਬ 'ਚ ਰਹੇ ਹੈਗੇ ਆ, ਉਹਨਾਂ ਨੇ ਇਹ ਗੱਲ ਦਾ ਦਾਅਵਾ ਕੀਤਾ ਵੀ ਮੈਂ ਇੱਥੇ ਰਿਹਾ ਕਾਫੀ ਚਿਰ, ਮੈਂ ਦੋ ਤਿੰਨ ਸਾਲ ਪੰਜਾਬ 'ਚ ਰਿਹਾ ਹੈਗਾ।
ਹੂੰ
ਤੇ ਉਹ ਆਪਣੀਆਂ ਸਾਂਝਾਂ ਦਾ ਹੀ ਬੇਸਿਕਲੀ ਜ਼ਿਕਰ ਕੀਤਾ। ਜਿਸ ਤਰ੍ਹਾਂ ਦੀ ਆਸ ਸੀਗੀ ਕਿ ਉਹ ਪੰਜਾਬ ਪ੍ਰਤੀ ਕੋਈ ਆਪਣੀ ਯੋਜਨਾ ਦੱਸਣਗੇ ਜਾਂ ਕਿਸਾਨਾਂ ਪ੍ਰਤੀ ਕੋਈ ਆਪਣੀ ਪਾਲਿਸੀ ਦੱਸਣਗੇ, ਉਹਨਾਂ ਨੇ ਕਿਸਾਨਾਂ ਨੂੰ ਤਾਂ ਇਹੀ ਕਿਹਾ ਵੀ ਅਸੀਂ ਮੇਰੇ ਆਉਣ ਵੇਲੇ ਤੋਂ ਐਮ ਐਸ ਪੀ ਵਿੱਚ ਇੰਨਾ ਵਾਧਾ ਹੋਇਆ ਹੈਗਾ, ਪਰ ਜਿੱਥੋਂ ਤੱਕ ਲੀਗਲ ਗਰੰਟੀ ਐਮ ਐਸ ਪੀ ਬਾਰੇ ਹੈਗਾ, ਜਿਸ ਤਰ੍ਹਾਂ ਕਿ ਕਾਂਗਰਸ ਪਾਰਟੀ ਦਾਅਵਾ ਕਰ ਰਹੀ ਹੈ ਕਿ ਅਸੀਂ ਜਦੋਂ ਪਾਵਰ 'ਚ ਆਏ ਅਸੀਂ ਲੀਗਲੀ ਐਮ ਐਸ ਪੀ ਦਾ ਜਿਹੜੀ ਆ ਗਰੰਟੀ ਜਿਹੜੀ ਆ ਉਹ ਪੂਰੀ ਕਰਾਂਗੇ, ਤੇ ਨਾ ਹੀ ਕੋਈ ਉਹਨਾਂ ਨੇ ਇਹ ਜ਼ਰੂਰ ਥੋੜ੍ਹੇ ਉਹਨਾਂ ਨੇ ਅਕਾਲੀ ਦਲ ਬਾਰੇ ਬਿਲਕੁਲ ਸਾਇਲੈਂਟ ਰਹੇ ਹੈਗੇ ਪ੍ਰਾਈਮ ਮਿਨਿਸਟਰ ਕੱਲ੍ਹ। ਸੋ ਇੱਥੇ ਇਹ ਵੀ ਆਪਾਂ ਸੋਚ ਸਕਦੇ ਹਾਂ ਕਿ ਸ਼ਾਇਦ ਇਹ ਹਜੇ ਵੀ ਇਹੀ ਸੋਚੀ ਬੈਠੇ ਆ ਵੀ ਜਿਸ ਤਰ੍ਹਾਂ ਦੀ ਟਾਈਟ ਰੇਸ ਚੱਲ ਰਹੀ ਹੈਗੀ ਇੰਡੀਅਨ ਪਾਰਲੀਮੈਂਟ ਦੀ, ਵੀ ਜੇ ਉਹਦੇ ਵਿੱਚ ਬਾਅਦ ਦੇ ਵਿੱਚ ਨੰਬਰ ਘੱਟਦੇ ਹੋਏ, ਜਿਸ ਤਰ੍ਹਾਂ ਕਿ ਦਾਅਵਾ ਕੀਤਾ ਜਾ ਰਿਹਾ ਅੱਡ ਅੱਡ ਜਿਹੜੇ ਹੈਗੇ ਆ ਵੈ ਮਤਲਬ ਕਿ ਤੁਸੀਂ ਕਹਿ ਲਓ ਸੋਸ਼ਲ ਸਾਇੰਟਿਸਟ ਹੈਗੇ ਆ, ਉਹ ਇਹ ਕਹਿ ਰਹੇ ਆ ਕਿ ਸ਼ਾਇਦ ਭਾਰਤੀ ਜਨਤਾ ਪਾਰਟੀ ਆਪਣੇ ਟਾਰਗੇਟ ਤੋਂ ਬਹੁਤ ਪਛੜ ਰਹੀ ਹੈਗੀ ਆ।
ਜੀ ਜੀ
ਜਿਸ ਤਰ੍ਹਾਂ ਲੋ VOTING ਹੋਈ ਹੈਗੀ ਆ, ਉਹਦੇ ਨਾਲ ਇੱਕ ਇਹਨਾਂ ਦੀਆਂ ਆਪਣੀਆਂ ਸਪੀਚਿਸ, ਜਿਸ ਤਰ੍ਹਾਂ ਕਿ ਇਹਨਾਂ ਦੀਆਂ ਧੜੱਲੇਦਾਰ ਹਰਿਆਣੇ 'ਚ ਜਿਸ ਤਰ੍ਹਾਂ ਕੱਲ੍ਹ ਬੋਲ ਕੇ ਆਏ ਹੈਗੇ ਆ, ਉਸ ਦੇ ਮੁਕਾਬਲੇ ਵਿੱਚ ਬਹੁਤ ਮਤਲਬ ਕਿ ਮੱਠੀ ਸਪੀਚ ਸੀਗੀ ਕੱਲ੍ਹ ਦੀ ਇਹਨਾਂ ਦੀ ਪ੍ਰਾਈਮ ਮਿਨਿਸਟਰ ਦੀ। ਤੇ ਪਹਿਲੇ ਜਿਹੜੇ ਪੰਜੇ ਕੈਂਡੀਡੇਟ ਆ ਉਹ ਤਾਂ ਪਹਿਲੇ ਹੀ ਬੋਲ ਚੁੱਕੇ ਸੀ ਉਹਨਾਂ ਤੋਂ ਉੱਥੇ, ਤੇ ਸਿਰਫ ਜਿਹੜੇ ਹੈਗੇ ਪ੍ਰੈਜ਼ੀਡੈਂਟ ਨੇ ਸੁਨੀਲ ਜਾਖੜ, ਉਹ ਪ੍ਰਾਈਮ ਮਿਨਿਸਟਰ ਦੀ ਮੌਜੂਦਗੀ 'ਚ ਬੋਲੇ ਹੈਗੇ ਆ, ਪਰ ਉਹਨਾਂ ਨੇ ਵੀ ਕੋਈ ਇਸ ਤਰ੍ਹਾਂ ਦੀ ਮੰਗ ਨਹੀਂ ਰੱਖੀ ਕਿ ਸਾਡੇ ਪੰਜਾਬ ਪ੍ਰਤੀ ਜੇ ਕੋਈ ਜਿਹੜੀਆਂ ਸਮੱਸਿਆਵਾਂ ਨੇ ਪੰਜਾਬ ਦੀਆਂ, ਚੰਡੀਗੜ੍ਹ ਦਾ ਇਸ਼ੂ ਹੈਗਾ, ਹੋਰ ਸਾਡੇ ਭਾਖੜਾ ਬਿਆਸ ਮੈਨੇਜਮੈਂਟ ਦੀ ਰੈਪਰੈਜ਼ੈਂਟੇਸ਼ਨ ਦਾ ਇਸ਼ੂ ਹੈਗਾ, ਸਾਡੇ ਪਾਣੀਆਂ ਦਾ ਇਸ਼ੂ ਹੈਗਾ, ਇਸ ਤਰ੍ਹਾਂ ਦਾ ਮੁੱਦਾ ਕੋਈ ਵੀ ਭਾਰਤੀ ਜਨਤਾ ਪਾਰਟੀ ਪੰਜਾਬ ਨੇ ਉਠਾਇਆ ਨਹੀਂਗਾ ਪ੍ਰਾਈਮ ਮਿਨਿਸਟਰ ਦੇ ਅੱਗੇ। ਨਾ ਕੋਈ ਹੋਰ ਜਿਹੜੇ ਸਿੱਖ ਇਸ਼ੂਜ਼ ਹੈਗੇ ਨੇ ਉਹਨਾਂ ਬਾਰੇ ਵੀ ਕੋਈ ਗੱਲ ਕਰਨੀ ਆ ਠੀਕ ਨਹੀਂ ਸਮਝੀ।
ਜੀ
ਜਿਹੜਾ ਪ੍ਰਾਈਮ ਮਿਨਿਸਟਰ ਹੈਗੇ ਆ ਉਹਨਾਂ ਨੇ ਮੇਨ ਆਪਣਾ ਨਿਸ਼ਾਨਾ ਚੀਫ ਮਿਨਿਸਟਰ ਭਗਵੰਤ ਮਾਨ ਤੇ ਰੱਖਿਆ ਵੀ ਉਹਨਾਂ ਨੂੰ ਤਾਂ ਜ਼ਿਆਦਾ ਦਿੱਲੀ ਦੇ ਹੁਕਮਾਂ ਦਾ ਡਰ ਰਹਿੰਦਾ ਹੈਗਾ, ਉਹ ਪੰਜਾਬ ਪ੍ਰਤੀ ਤਾਂ ਸੁਹਿਰਦ ਹੀ ਨਹੀਂ ਗੇ।
ਜੀ
ਤੇ ਨਾਲੇ ਜਿਹੜੀ ਪੰਜਾਬ ਦੀ ਸਰਕਾਰ।
ਗਿੱਲ ਸਾਹਿਬ,
ਹਾਂਜੀ,
ਇੱਥੇ ਇੱਕ ਹੋਰ ਵੀ ਗੱਲ ਹੈ, ਤੁਸੀਂ ਸਿੱਖ ਇਸ਼ੂਜ਼ ਦੀ ਗੱਲ ਕੀਤੀ। ਦੋ ਕੁ ਸਾਲਾਂ ਤੋਂ ਤੁਸੀਂ ਨੋਟ ਕੀਤਾ ਹੋਣਾ ਕਿ ਜਦੋਂ ਆਪਰੇਸ਼ਨ ਬਲੂ ਸਟਾਰ ਦੀ ਵਰ੍ਹੇਗੰਢ ਆਉਂਦੀ ਹੈ, ਉਦੋਂ ਮੀਡੀਆ 'ਚ ਵੀ ਚਰਚਾ ਘੱਟ ਜਾਂਦੀ ਹੈ, ਹੋਰਾਂ ਥਾਵਾਂ ਤੇ ਵੀ ਹੈ। ਹੁਣ ਕਾਂਗਰਸ ਇਹਨਾਂ ਦੀ ਦੁਸ਼ਮਣ ਜਮਾਤ ਹੈ, ਉਹਦੀ ਗੱਲ ਇਹਨਾਂ ਨੇ ਕਰ ਲੈਣੀ ਚਾਹੀਦੀ ਸੀ ਕਿਉਂਕਿ ਜੇ ਸਿੱਖਾਂ ਦੀ ਵੋਟ ਲੈਂਦੇ ਸੀ, ਪਰ ਉਹ ਮੁੱਦਾ ਜਾਣਬੁੱਝ ਕੇ ਸਾਇਲੈਂਟ ਰੱਖਿਆ ਜਾ ਰਿਹਾ ਜੀ।
ਇਹ ਉਸ ਮੁੱਦੇ ਤੇ ਤਾਂ ਗੱਲ ਹੀ ਨਹੀਂ ਕੀਤੀ ਇਹਨਾਂ ਨੇ। ਉਹ ਕਾਂਗਰਸ ਨੂੰ ਭੰਡਣਾ ਜ਼ਰੂਰ ਚਾਹਿਆ ਵੀ ਉਹਨਾਂ ਨੇ ਜਿਹੜੀ ਸਿੱਖ ਕਾਰਨੇਜ ਹੋਈ ਹੈ ਚੁਰਾਸੀ 'ਚ ਵੀ ਉਹਦੇ ਨਾਲ ਜਿਹੜੀ ਪ੍ਰੈਜ਼ੈਂਟ ਆਪ ਹੈਗੀ ਆ ਪੰਜਾਬ ਵਾਲੀ, ਵੀ ਇਹਨਾਂ ਦੀ ਭਾਈਵਾਲ, ਇਹਨਾਂ ਨੇ ਪਾਰਲੀਮੈਂਟ ਤਾਂ ਸਾਰਿਆਂ ਨੇ ਇਕੱਠੇ ਹੀ ਬਹਿਣਾ ਹੈਗਾ, ਇੱਥੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈਗੇ ਆ। ਮਤਲਬ ਕਿ ਉਹਨਾਂ ਨੇ ਕਿਸੇ ਤਰ੍ਹਾਂ ਦਾ ਵੀ ਜਿਹੜਾ ਸਿੱਖਾਂ ਦੀ ਦੁੱਖ ਦੀ ਨਰਵ ਹੈਗੀ ਆ, ਉਹਦੇ ਤੇ ਕੋਈ ਵੀ ਇਹਨਾਂ ਨੇ ਇਸ਼ੂ ਨੂੰ ਡਿਸਕਸ ਕਰਨਾ ਨਹੀਂ ਚਾਹਿਆ। ਬਾਕੀ ਕਰਤਾਰਪੁਰ ਸਾਹਿਬ ਦੇ ਲਾਂਘੇ ਬਾਰੇ ਕਿਹਾ ਵੀ ਜੇ ਮੈਂ ਉਸ ਟਾਈਮ ਤੇ ਪ੍ਰਾਈਮ ਮਿਨਿਸਟਰ ਹੁੰਦਾ ਉੱਨੀ ਸੌ ਇਕਹੱਤਰ ਵਿੱਚ, ਜਦੋਂ ਬੰਗਲਾਦੇਸ਼ ਦੀ ਵਾਰ ਹੋਈ ਹੈਗੀ ਆ, ਤਾਂ ਮੈਂ ਜਿਹੜੇ ਇੰਨੇ ਨੱਬੇ ਹਜ਼ਾਰ ਸੈਨਿਕ ਜਿਹੜੇ ਪਾਕਿਸਤਾਨ ਦੇ ਸੀਗੇ, ਆਰਮੀ ਦੇ ਜਿਹੜੇ ਹੋਸਟੇਜ ਸੀਗੇ, ਉਹਨਾਂ ਦੇ ਬਦਲੇ ਵਿੱਚ ਮੈਂ ਕਰਤਾਰਪੁਰ ਲਾਂਘੇ ਦੀ ਮੰਗ ਕਰਨੀ ਸੀ, ਤਾਂ ਉਹ ਰਿਹਾ ਕਰਨੇ ਸੀ। ਮਤਲਬ ਆਪਣੇ ਵੱਲੋਂ ਦਾਅਵਾ ਕੀਤਾ ਵੀ ਮੈਂ ਬਹੁਤ ਸਟਰੋਂਗ ਪ੍ਰਾਈਮ ਮਿਨਿਸਟਰ ਹੈਗਾ ਤੇ ਹਮੇਸ਼ਾ ਸਿੱਖਾਂ ਦੇ ਪ੍ਰਤੀ ਮੈਂ ਚਿੰਤਤ ਰਹਿੰਦਾ ਹੈਗਾ ਵੀ ਐਡਾ ਵੱਡਾ ਮੈਂ ਕੰਮ ਕੀਤਾ ਹੈਗਾ ਜਿਹੜਾ ਕਰਤਾਰਪੁਰ ਲਾਂਘੇ ਵਾਲਾ, ਜਦ ਕਿ ਕਰਤਾਰਪੁਰ ਲਾਂਘੇ ਦਾ ਜਿਹੜਾ ਅਸਲ ਕੋਈ ਹੈਗਾ ਜਿਹਨੂੰ ਕ੍ਰੈਡਿਟ ਜਾਣਾ ਚਾਹੀਦਾ, ਉਹ ਤਾਂ ਨਵਜੋਤ ਸਿੱਧੂ ਹੈਗਾ, ਜਿਹਦੇ ਰਾਹੀਂ ਪਾਕਿਸਤਾਨ ਦੇ ਆਰਮੀ ਚੀਫ ਨੇ ਕਨਵੇ ਕੀਤੀ ਪਹਿਲੇ ਆਪਣੀ ਇੱਛਾ, ਜਦ ਕਿ ਉਹਨੂੰ ਉਸ ਤੋਂ ਬਾਅਦ ਕਿੰਨਾ ਭੰਡਿਆ ਗਿਆ, ਅਕਾਲੀ ਦਲ ਵੱਲੋਂ ਵੀ ਕਿੰਨਾ ਉਹਨੂੰ ਉਹਦੇ ਤੇ ਭੰਡੀ ਪ੍ਰਚਾਰ ਕੀਤਾ ਗਿਆ। ਤੇ ਹੁਣ ਅਕਾਲੀ ਦਲ ਇਹ ਕਹਿ ਰਿਹਾ ਵੀ ਕਰਤਾਰਪੁਰ ਦੇ ਲਾਂਘੇ ਬਾਰੇ ਸਾਰਾ ਜਿਹੜਾ ਕਰਤਾਰਪੁਰ ਦੀ ਜਗ੍ਹਾ ਹੈਗੀ ਉਹਦਾ ਤਬਾਦਲਾ ਕਰ ਲਿੱਤਾ ਜਾਵੇ, ਜਿਸ ਤਰ੍ਹਾਂ ਕਿ ਭਗਤ ਸਿੰਘ ਦੀ ਜਿਹੜੀ ਹੁਸੈਨੀ ਵਾਲਾ ਹੈਗੀ ਹੈ ਯਾਦਗਾਰ ਭਗਤ ਸਿੰਘ, ਸੁਖਦੇਵ ਤੇ ਰਾਜਗੁਰੂ ਦੀ, ਉਹਦੇ ਉਹਦਾ ਤਬਾਦਲਾ ਹੋਇਆ ਸੀ ਉੱਨੀ ਸੌ ਸੱਠ ਵਿੱਚ, ਵੀ ਉਸ ਤਰ੍ਹਾਂ ਦਾ ਤਬਾਦਲਾ ਕੀਤਾ ਜਾਵੇ ਤਾਂ ਉਹਨਾਂ ਦੇ ਲਿਊ ਦੇ ਵਿੱਚ ਕਿਤੋਂ ਹੋਰ ਜ਼ਮੀਨ ਦੇ ਦਿੱਤੀ ਜਾਵੇ, ਚਾਹੇ ਕੱਛ ਚੋਂ, ਗੁਜਰਾਤ ਚੋਂ ਦਿੱਤੀ ਜਾਵੇ ਜਾਂ ਕਿਤੋਂ ਹੋਰ ਦਿੱਤੀ ਜਾਵੇ। ਪਰ ਉਸ ਇਸ਼ੂਸ ਬਾਰੇ ਤਾਂ ਪ੍ਰਾਈਮ ਮਿਨਿਸਟਰ ਨੇ ਕੋਈ ਵੀ, ਅਕਾਲੀ ਦਲ ਬਾਰੇ ਤਾਂ ਬਿਲਕੁਲ ਸਾਇਲੈਂਟ ਰਹੇ ਹੈਗੇ ਆ। ਸੋ ਇਹ ਵੀ ਇੱਕ ਦੇਖਣ ਵਾਲੀ ਗੱਲ ਆ ਵੀ ਕਿਉਂ ਨਹੀਂ ਉਹ ਆਪ ਬੋਲੇ ਆਪਣੇ ਭਾਈਵਾਲ ਪਾਰਟੀ ਬਾਰੇ ਜਾਂ ਹੋਰ ਕੋਈ ਪੰਜਾਬ ਦੇ ਜਿਹੜੇ ਕੋਈ ਇਸ਼ੂਸ ਪੈਂਡਿੰਗ ਨੇ ਉਹਨਾਂ ਬਾਰੇ ਕੋਈ ਵੀ ਉਹਨਾਂ ਨੇ ਗੱਲ ਕਰਨੀ ਨਹੀਂ ਚਾਹੀਦੀ। ਤੇ ਨਾ ਹੀ ਜਿਹੜੀ ਭਾਰਤੀ ਜਨਤਾ ਪਾਰਟੀ ਪੰਜਾਬ ਦੀ ਯੂਨਿਟ ਹੈਗੀ, ਇਹਨਾਂ ਦੇ ਪ੍ਰੈਜ਼ੀਡੈਂਟ ਨੇ, ਨਾ ਹੀ ਇਹਨਾਂ ਵੱਲੋਂ ਕੋਈ ਗੱਲ ਉਠਾਈ ਗਈ ਹੈਗੀ ਆ।
ਜੀ ਗਿੱਲ ਸਾਹਿਬ, ਕਿਸਾਨਾਂ ਨੇ ਵਿਰੋਧ ਪ੍ਰਦਰਸ਼ਨ ਦਾ ਐਲਾਨ ਕੀਤਾ ਸੀ, ਸਫਲਤਾ ਨਹੀਂ ਹੋਏ, ਤੇ ਉਹ ਪ੍ਰਦਰਸ਼ਨ ਕਿਹੋ ਜਿਹੇ ਰਹੇ ਫਿਰ?
ਨਹੀਂ, ਪ੍ਰਦਰਸ਼ਨ ਕਾਫੀ ਭਰਵੇਂ ਹੋਇਆ, ਪਰ ਰੋਕਾਂ ਬਹੁਤ ਲੱਗੀਆਂ ਹੋਈਆਂ ਸੀ। ਸੱਤ ਅੱਠ ਹਜ਼ਾਰ ਤਾਂ ਸਿਕਿਉਰਿਟੀ ਫੋਰਸਿਸ ਸੀਗੀਆਂ, ਸਾਰਾ ਪਟਿਆਲਾ ਸਾਰੇ ਪਾਸੇ ਤੋਂ ਸੀਲ ਸੀਗਾ ਤੇ ਨਾਲੇ ਸਵੇਰ ਤੋਂ ਹੀ ਸੀਲ ਸੀਗਾ, ਅੱਵਲ ਤਾਂ ਇੱਕ ਰਾਤ ਪਹਿਲੇ ਤੋਂ ਹੀ ਸੀਲ ਕਰ ਦਿੱਤਾ ਗਿਆ ਸੀ ਸਾਰਾ।
ਜੀ
ਮਤਲਬ ਕਿ ਜਿੰਨੇ ਬਾਰਡਰ ਟੱਚ ਕਰਦੇ ਹੈਗੇ ਪਟਿਆਲੇ ਨੂੰ, ਉਹ ਸਾਰੇ ਬਾਰਡਰ ਸੀਲ ਕੀਤੇ ਹੋਏ ਸੀਗੇ। ਫਿਰ ਵੀ ਉਸ ਸਾਰੇ ਦੇ ਬਾਵਜੂਦ ਵੀ ਕਿਸਾਨਾਂ ਨੇ ਆਪਣਾ ਇੱਕ ਥਾਂ ਤੇ ਭਰਵਾਂ ਇਕੱਠ ਕੀਤਾ ਹੈਗਾ ਤੇ ਉਹਨਾਂ ਨੇ ਆਪਣੇ ਵੱਲੋਂ ਜੋ ਵੀ ਉਹਨਾਂ ਵੱਲੋਂ ਵਿਦਰੋਹ ਕੀਤਾ ਜਾ ਸਕਦਾ ਸੀ ਉਹਨਾਂ ਨੇ ਕੀਤਾ, ਪਰ ਉਹ ਪ੍ਰਾਈਮ ਮਿਨਿਸਟਰ ਦੇ ਕਿਤੇ ਨੇੜੇ ਤੇੜੇ ਵੀ ਆ ਨਹੀਂ ਸਕੇ। ਉਹ ਤਾਂ ਆਪਾਂ ਨੂੰ ਪਹਿਲੇ ਵੀ ਪਤਾ ਸੀ ਵੀ ਨੇੜੇ ਤਾਂ ਆਉਣ ਹੀ ਨਹੀਂ ਦਿੱਤਾ ਜਾਊਗਾ।
ਬਿਲਕੁਲ
ਸੋ ਇਸ ਕਰਕੇ ਉਹਨਾਂ ਨੇ ਕੀਤਾ ਜ਼ਰੂਰ ਆ ਵਿਰੋਧ ਪ੍ਰਦਰਸ਼ਨ, ਪਰ ਉਹ ਕਿਤੇ ਬਹੁਤ ਦੂਰ ਸੀਗਾ ਜਿੱਥੇ ਪ੍ਰਾਈਮ ਮਿਨਿਸਟਰ ਦੀ ਉਹਨੇ ਪੋਲੋ ਗਰਾਊਂਡ ਵਿੱਚ ਬੋਲਣਾ ਸੀ।
ਜੀ। ਦੂਜੇ ਪਾਸੇ ਪੰਜਾਬ ਦਾ ਪੋਲੀਟੀਕਲ ਸਿਨੈਰੀਓ ਹੈ ਜਿਹੜਾ, ਹੁਣ ਉਹਨੂੰ ਜੇ ਆਪਾਂ ਦੇਖੀਏ ਤਾਂ ਸਿਆਸੀ ਦ੍ਰਿਸ਼ ਹੈ ਪੂਰਾ ਇਸ ਵਕਤ ਭਖ ਗਿਆ, ਕਿਉਂਕਿ ਦਿਨ ਗਿਣਤੀ ਦੇ ਰਹਿ ਗਏ ਨੇ। ਤਾਂ ਇਸ ਵਕਤ ਸਾਰੀਆਂ ਧਿਰਾਂ ਜਿਹੜੀਆਂ ਉਹ ਦਾਅਵੇ ਕਰ ਰਹੀਆਂ ਨੇ, ਤੇ ਕਿਵੇਂ ਜੇ ਲੱਗ ਰਿਹਾ ਜੀ ਓਵਰਆਲ? ਤੇ ਪੰਜਾਬ ਦੇ ਮੁੱਖ ਮੰਤਰੀ ਤੋਂ ਜੇ ਗੱਲ ਕਰੀਏ ਤਾਂ ਉਹ ਜਿੱਥੇ ਵੀ ਜਾਂਦੇ ਨੇ ਪਹਿਲਾਂ ਦੁਕਾਨਾਂ ਦੁਕੂਨਾਂ ਬੰਦ ਕਰਵਾ ਦਿੱਤੀਆਂ ਜਾਂਦੀਆਂ, ਆਸੇ-ਪਾਸੇ ਲੋਕਾਂ ਨੂੰ ਰੋਕਿਆ ਜਾਂਦਾ। ਤੇ ਇਹਦੇ ਉਲਟ ਜੇ ਮੌੜ ਮੰਡੀ ਦੀ ਗੱਲ ਆਪਾਂ ਜੋੜ ਲਈਏ ਨਾਲ, ਤਾਂ ਮੌੜ ਮੰਡੀ ਦੇ ਵਿੱਚ ਵਿਧਾਇਕ ਨੂੰ ਲੋਕਾਂ ਨੇ ਬੰਦੀ ਬਣਾ ਲਿਆ। ਪਹਿਲਾਂ ਕਹਿੰਦੇ ਆ ਸਵਾਲਾਂ ਦੇ ਜਵਾਬ ਦਿਓ, ਬਾਅਦ ਵਿੱਚ ਦੁਕਾਨਾਂ ਬੰਦ ਕਰਤੀਆਂ। ਤੇ ਮੁੱਖ ਮੰਤਰੀ ਦਾ ਵਿਰੋਧ ਪ੍ਰਦਰਸ਼ਨ ਇੰਨਾ ਕੁ ਸੀਗਾ ਉੱਥੇ, ਜਾਂ ਉਹਨਾਂ ਨੂੰ ਲੱਗਿਆ ਕਿ ਵੱਧ ਨਾ ਜਾਵੇ, ਉਹਨਾਂ ਨੇ ਫਿਰ ਮਾਨਸਾ ਵਾਲੇ ਪਾਸੇ ਜਾਣਾ ਬਿਹਤਰ ਹੀ ਨਹੀਂ ਸਮਝਿਆ। ਉੱਥੇ ਕਈ ਹੀਰੇ ਵੀ ਇਹਨਾਂ ਦੇ ਇਹੋ ਜਿਹੇ ਆ ਕਿ ਜਿਹੜਿਆਂ ਦੇ ਉੱਤੇ ਵੱਡੇ ਦੋਸ਼ ਲੱਗਦੇ ਆ, ਕਿਉਂਕਿ ਇੱਕ ਤਾਂ ਸਿਹਤ ਮੰਤਰੀ ਸੀ ਜਿਹੜਾ ਇਹਨਾਂ ਦਾ, ਉਹਦੀ ਗ੍ਰਿਫਤਾਰੀ ਦੇ ਅੱਜ ਵਰ੍ਹੇਗੰਢ ਵੀ ਹੈ ਜੀ, ਚੌਵੀ ਤਰੀਕ ਹੈ, ਦੂਜੀ ਵਾਰ ਗ੍ਰਿਫਤਾਰ, ਦੋ ਸਾਲ ਹੋ ਗਏ। ਤਾਂ ਉਹ ਉਹ ਸਾਰੇ ਮਾਮਲੇ ਆ ਜਿਹੜੇ ਉਹਨਾਂ ਤੋਂ ਬਚਣ ਦੇ ਵਾਸਤੇ ਸਾਰਾ ਹੋਇਆ ਜਾਂ ਕੁਝ ਹੋਰ ਹੈ?
ਨਹੀਂ, ਇਸ ਮਤਲਬ ਕਿ ਜਿਹੜੇ ਰੋਡ ਸ਼ੋਅ ਕਰ ਰਹੇ ਹੈਗੇ ਆ ਨਾ ਚੀਫ ਮਿਨਿਸਟਰ, ਕਾਫੀ ਜ਼ਿਆਦਾ ਵੱਡੀ ਗਿਣਤੀ ਵਿੱਚ ਰੋਡ ਸ਼ੋਅ ਕਰ ਰਹੇ ਹੈਗੇ, ਦਿਨ 'ਚ ਵੀ ਦੋ ਦੋ ਤਿੰਨ ਤਿੰਨ ਵੀ ਰੋਡ ਸ਼ੋਅ ਕਰ ਰਹੇ ਹੈਗੇ। ਉਹਦੇ ਨਾਲ ਜਿਹੜੀ ਉੱਥੇ ਲੋਕਲ ਪਾਪੂਲੇਸ਼ਨ ਹੈਗੀ ਆ ਜਾਂ ਬਿਜ਼ਨੈਸਸ ਹੈਗੇ ਨੇ, ਉਹ ਬੜਾ ਬੁਰੀ ਤਰ੍ਹਾਂ ਅਫੈਕਟ ਹੋ ਰਹੇ ਨੇ। ਇੱਕ ਤਰ੍ਹਾਂ ਲੋਕਾਂ ਨੂੰ ਸਾਰਿਆਂ ਨੂੰ ਜਿਹੜੇ ਆਲੇ ਦੁਆਲੇ ਉਹਨਾਂ ਨੂੰ ਬੰਦੀ ਬਣਾ ਲਿਆ ਜਾਂਦਾ। ਮਤਲਬ ਇਹ ਕਿਸ ਤਰ੍ਹਾਂ ਦੇ ਰੋਡ ਸ਼ੋਅ ਕੀਤੇ ਜਾ ਰਹੇ ਨੇ ਕਿ ਤੁਸੀਂ ਲੋਕਾਂ ਦੇ ਵਿੱਚ ਆਪਣਾ ਦਿਖਾਉਣੀ ਆ ਸ਼ਮੂਲੀਅਤ ਕਿ ਲੋਕਾਂ ਨੂੰ ਬੰਦੀ ਬਣਾ ਕੇ ਉਹਨਾਂ ਤੇ ਮਤਲਬ ਕਿ ਤੁਸੀਂ ਆਪਣੀ ਹੈਂਕੜ ਦਿਖਾਉਣੀ ਹੈਗੀ ਆ। ਮਤਲਬ ਇਹ ਚੀਜ਼ਾਂ ਜੋ ਮੈਂ ਮੈਟਰ ਕਰਦੀਆਂ, ਲੋਕਾਂ ਦੀ ਆਮ ਜਿਹੜੀ ਜ਼ਿੰਦਗੀ ਆ ਉਹ ਸਾਰੀ ਸਟੈਂਡ ਸਟਿਲ ਤੇ ਆ ਜਾਂਦੀ ਹੈਗੀ ਆ। ਤੇ ਉਸ ਚੀਜ਼ ਦਾ ਕੀ ਪ੍ਰਭਾਵ ਪਊਗਾ ਜਦ ਜਦੋਂ ਜੂਨ ਇੱਕ ਨੂੰ ਇਲੈਕਸ਼ਨਸ ਹੋਣੀਆਂ ਨੇ, ਵੋਟਾਂ ਪੈਣੀਆਂ ਨੇ, ਉਹਦੇ ਵਿੱਚ ਕੀ ਉਹਦਾ ਰੋਹ ਦਾ ਕੀ ਲੋਕਾਂ ਦਾ ਜਿਹੜਾ ਇਸ ਤਰ੍ਹਾਂ ਦਾ ਰੋਹ ਇਕੱਠਾ ਹੋ ਰਿਹਾ ਹੈਗਾ, ਉਹਦਾ ਕੀ ਪ੍ਰਦਰਸ਼ਨ ਹੁੰਦਾ VOTING ਰਾਹੀਂ, ਇਹ ਤਾਂ ਹੁਣ ਆਪਾਂ ਦੇਖਣ ਵਾਲੀ ਗੱਲ ਆ, ਕਿਉਂਕਿ ਹੁਣ ਨੇੜੇ ਹੀ ਰਹਿ ਗਏ ਆਪਣੇ ਦਿਨ ਜਿਹੜੇ ਹੈਗੇ ਜਦੋਂ ਇਲੈਕਸ਼ਨਸ ਹੋਣੀਆਂ ਨੇ। ਕੱਲ੍ਹ ਜਿਹੜੀ ਹੈ ਛੇਵੇਂ ਪੜਾਅ ਦੀ ਇਲੈਕਸ਼ਨ ਖਤਮ ਹੋ ਜਾਣੀ ਆ, ਹਰਿਆਣੇ ਵਗੈਰਾ 'ਚ, ਦਿੱਲੀ 'ਚ ਸਾਰੇ ਸਿਮਟ ਜਾਣੀ ਹੈਗੀ ਆ, ਤੇ ਫਿਰ ਉਸ ਤੋਂ ਬਾਅਦ ਮੁੱਖ ਮਤਲਬ ਕਿ ਕੇਂਦਰ ਜਿਹੜਾ ਹੈਗਾ ਪੰਜਾਬ ਹੀ ਹੋਊਗਾ। ਤੇ ਅੱਜ ਰਾਜੀਵ ਗਾਂ ਅੱਜ ਰਾਹੁਲ ਗਾਂਧੀ ਵੀ ਅੰਮ੍ਰਿਤਸਰ ਆ ਰਹੇ ਹੈਗੇ ਆ, ਤੇ ਉਹਨਾਂ ਨੇ ਵੀ ਇਹੀ ਕਹੀ ਗਿਆ ਵੀ ਹੁਣ ਤੇਈ ਤੋਂ ਲੈ ਕੇ ਉਨੱਤੀ ਤੱਕ ਜਿਹੜੇ ਕਾਂਗਰਸ ਦੇ ਵੱਡੇ ਲੀਡਰ ਹੈਗੇ, ਪ੍ਰਿਯੰਕਾ ਗਾਂਧੀ ਆ, ਰਾਹੁਲ ਗਾਂਧੀ ਆ, ਹੋਰ ਨੇ ਇਹਨਾਂ ਦੇ ਖਾੜਗੇ ਹੁਣੀ ਜਿਹੜੇ ਪ੍ਰੈਜ਼ੀਡੈਂਟ ਨੇ ਕਾਂਗਰਸ ਦੇ, ਉਹ ਸਾਰੇ ਹੁਣ ਪੰਜਾਬ ਦਾ ਦੌਰਾ ਕਰਨਗੇ। ਸੋ ਇਸ ਕਰਕੇ ਹੁਣ ਆਉਣ ਵਾਲੇ ਦਿਨਾਂ 'ਚ ਹੁਣ ਚੋਣ ਜਿਹੜਾ ਅਖਾੜਾ ਹੈਗਾ ਹੁਣ ਭਖਣ ਲੱਗਿਆ ਪੰਜਾਬ ਦੇ ਵਿੱਚ। ਕੱਲ੍ਹ ਤੋਂ ਬਾਅਦ ਫਿਰ ਹੋਰ ਜ਼ਿਆਦਾ ਤਿੱਖਾ ਹੋ ਜਾਊਗਾ। ਪਰ ਜਿੱਥੋਂ ਤੱਕ ਓਵਰਆਲ ਤਸਵੀਰ ਹੈਗੀ ਪੰਜਾਬ ਦੀ ਇਲੈਕਸ਼ਨੇਅਰਿੰਗ ਦੀ, ਉਹਦੇ ਵਿੱਚ ਕੋਈ ਮਤਲਬ ਕਿ ਵਿਰੋਧ ਪ੍ਰਦਰਸ਼ਨ ਜ਼ਿਆਦਾ ਚੱਲ ਰਹੇ ਹੈਗੇ ਆ। ਜਿਸ ਤਰ੍ਹਾਂ ਦਾ ਚੋਣ ਅਖਾੜਾ ਭਖਣਾ ਚਾਹੀਦਾ ਸੀ ਉਸ ਤਰ੍ਹਾਂ ਹਜੇ ਭਖਿਆ ਨਹੀਂ ਹੈਗਾ। ਤੇ ਇੱਕ ਜਿਹੜੇ ਚਾਰ ਕੋਨੀ ਜਾਂ ਪੰਜ ਕੋਨੀ ਮੁਕਾਬਲੇ ਹੋਣ ਕਰਕੇ ਜਿਹੜੀ ਤਸਵੀਰ ਹੈਗੀ ਆ ਉਹ ਵੀ ਕਾਫੀ ਧੁੰਦਲੀ ਹੈਗੀ, ਵੀ ਕਿਸੇ ਨੂੰ ਵੀ ਇਹ ਪ੍ਰੈਡਿਕਟ ਕਰਨਾ ਵੀ ਇਹ ਅੱਗੇ ਆ ਤੇ ਦੂਜੇ ਪਿੱਛੇ ਹੈਗੇ ਆ, ਉਹ ਕਹਿਣਾ ਬਹੁਤ ਮੁਸ਼ਕਲ ਹੈਗਾ। ਮਤਲਬ ਇਸ ਚੀਜ਼ ਦਾ ਮਤਲਬ ਕੋਈ ਵੀ ਜਿਹੜਾ ਦਾਅਵੇ ਨਾਲ ਨਹੀਂ ਕਹਿ ਸਕਦਾ, ਜਿਵੇਂ ਸੰਗਰੂਰ ਦੀ ਸੀਟ ਹੈਗੀ ਆ, ਬਠਿੰਡਾ ਦੀ ਸੀਟ ਹੈ, ਈਵਨ ਲੁਧਿਆਣੇ ਦੀ ਸੀਟ ਹੈਗੀ ਆ, ਤੁਸੀਂ ਅੰਮ੍ਰਿਤਸਰ ਦੀ ਸੀਟ ਲੈ ਲਓ, ਚਾਹੇ ਤੁਸੀਂ ਖਡੂਰ ਸਾਹਿਬ ਦੀ ਸੀਟ ਲੈ ਲਓ, ਸਾਰੀਆਂ ਸੀਟਾਂ ਜਿਵੇਂ ਫਰੀਦਕੋਟ ਤੁਸੀਂ ਲੈ ਲਓ, ਮਤਲਬ ਕਿ ਇਹ ਸਾਰੇ ਹੀ ਫਸਵੇਂ ਮੁਕਾਬਲੇ ਹੈਗੇ ਆ।
ਜੀ
ਇਸੇ ਤਰ੍ਹਾਂ ਫਿਰੋਜ਼ਪੁਰ 'ਚ ਵੀ ਬਹੁਤ ਫਸਵਾਂ ਮੁਕਾਬਲਾ ਹੈਗਾ ਤੇ ਉੱਥੇ ਕਿਉਂਕਿ ਉੱਥੇ ਵੀ ਜਿਹੜੇ ਹੈਗੇ ਆ ਚਾਰ ਕੋਨੀ ਮੁਕਾਬਲੇ ਨੇ, ਕਈ ਥਾਵਾਂ ਤੇ ਤਾਂ ਪੰਜ ਕੋਨੀ ਬਹੁਤ ਸਟਰੋਂਗ ਮੁਕਾਬਲੇ ਨੇ, ਜਿਸ ਤਰ੍ਹਾਂ ਤੁਹਾਡੇ ਬਠਿੰਡੇ ਵਿੱਚ ਹੈਗਾ। ਇਸੇ ਤਰ੍ਹਾਂ ਹੀ ਪੰਜ ਕੋਨੀ ਜਿਹੜਾ ਹੈਗਾ ਸੰਗਰੂਰ ਦਾ ਬਹੁਤ ਫਸਵਾਂ ਮੁਕਾਬਲਾ ਹੈਗਾ, ਕਿਉਂਕਿ ਉੱਥੇ ਚੀਫ ਮਿਨਿਸਟਰ ਭਗਵੰਤ ਮਾਨ ਦੀ ਸਟੇਕ ਵੀ ਬਹੁਤ ਵੱਡੀ ਲੱਗੀ ਹੋਈ ਹੈਗੀ ਕਿ ਦੂਜੀ ਵਾਰੀ ਉਹਨਾਂ ਨੂੰ ਇਲੈਕਸ਼ਨ ਆਪਣੀ ਕਿਸ ਤਰ੍ਹਾਂ ਬਚਾਉਣੀ ਹੈਗੀ ਉਹਨਾਂ ਨੇ।
ਜੀ
ਕੱਲ੍ਹ ਉਹਨਾਂ ਨੇ ਅਕਾਲੀ ਦਲ ਦੇ ਜਿਹੜੇ ਪਹਿਲੇ ਮਿਨਿਸਟਰ ਰਹਿ ਚੁੱਕੇ ਆ ਮਲੇਰਕੋਟਲੇ ਤੋਂ, ਮੁਸਲਿਮ ਚਿਹਰਾ ਸੀਗਾ ਜਿਹੜਾ ਨੁਸਰਤ ਫਤਿਹ ਅਲੀ, ਉਹਨਾਂ ਨੂੰ ਆਪਣੀ ਪਾਰਟੀ ਵਿੱਚ, ਆਪ ਪਾਰਟੀ ਵਿੱਚ ਸ਼ਾਮਲ ਕੀਤਾ ਹੈ।
ਜੀ
ਹੋਰ ਵੀ ਉਹਨਾਂ ਦੇ ਨਾਲ ਕਈ ਐਮ ਸੀ ਤੇ ਕਿੰਨੇ ਜ਼ਿਆਦੇ ਬੰਦੇ ਹੋਰ ਵੀ ਆਪ ਦੇ ਵਿੱਚ ਆਏ ਹੈਗੇ ਆ। ਹਜੇ ਦਲ ਬਦਲੀ ਦਾ ਜਿਹੜਾ ਪੰਜਾਬ 'ਚ ਇਸ ਵਾਰੀ ਫਨੋਮਨਾ ਹੈਗਾ ਨਾ, ਉਹ ਬੜਾ ਹੀ ਮਤਲਬ ਕਿ ਤੀਬਰਤਾ ਨਾਲ ਚੱਲ ਰਿਹਾ, ਮਤਲਬ ਬਹੁਤ ਤੇਜ਼ੀ ਹੈਗੀ। ਲੋਕਾਂ ਦੀਆਂ ਲਾਇਲਟੀਜ਼ ਨੂੰ ਤੁਸੀਂ ਕਹਿਣਾ ਵੀ ਉਹਨਾਂ ਦੀ ਕਿਸੇ ਆਈਡੀਓਲੋਜੀ ਪ੍ਰਤੀ ਲਾਇਲਟੀ ਆ, ਇਹ ਤਾਂ ਮਤਲਬ ਕਿ ਅੱਜ ਟੋਟਲੀ ਗੈਪ ਹੈਗੀ ਪੰਜਾਬ ਵਿੱਚੋਂ।
ਬਿਲਕੁਲ। ਗਿੱਲ ਸਾਹਿਬ, ਜਦੋਂ ਲੀਡਰ ਹੀ ਲਾਇਲ ਨਹੀਂ ਆਪਦੀ ਪਾਰਟੀ ਦੇ ਪ੍ਰਤੀ, ਉਹ ਮੈਂ ਇੱਕ ਕਮੈਂਟ ਜਿਹਾ ਵੀ ਸੁਣੀ ਜਾਂਦਾ ਸੀ, ਕਹਿੰਦੇ ਵੀ ਮਾਂ ਪਾਰਟੀ ਹੈ, ਕਹਿੰਦੇ ਕੋਈ ਬਾਪ ਪਾਰਟੀ ਨਹੀਂ ਕਹਿੰਦਾ ਵੀ, ਕਿਉਂਕਿ ਫਿਰ ਬਾਪੂ ਜ਼ਿਆਦਾ ਹੋ ਜਾਣਗੇ ਕਿਉਂਕਿ ਪਾਰਟੀਆਂ ਬਹੁਤੀਆਂ ਨੇ। ਸੋ ਸਮੱਸਿਆਵਾਂ ਜਿਹੜੀਆਂ ਉਹ ਪੋਲੀਟੀਕਲੀ ਲੋਕਾਂ ਦੇ ਸਾਹਮਣੇ ਹੋਣਗੀਆਂ, ਪਰ ਆਮ ਜਿਹੜੇ ਦਰਸ਼ਕ ਨੇ, ਜਿਹੜੇ ਸਰੋਤੇ ਨੇ, ਜਿਹੜੇ ਵੋਟਰ ਨੇ ਜਾਂ ਸਪੋਰਟਰ ਨੇ, ਉਹਨਾਂ ਨੂੰ ਬੜੀ ਸਮੱਸਿਆ ਆਉਂਦੀ ਹੈ ਜਦੋਂ ਲੀਡਰ ਪਾਰਟੀ ਬਦਲ ਜਾਂਦਾ ਹੈ ਤੇ ਗਾਂਹ ਵਾਲਿਆਂ ਨੂੰ ਸਮਝ ਹੀ ਨਹੀਂ ਆਉਂਦੀ ਕਿ ਸਾਡੇ ਵਾਲੇ ਦਾ ਝੰਡਾ ਅਸੀਂ ਕਿਹੜਾ ਲਾਈਏ ਜਾਂ ਕਿਹੜਾ ਰੱਖੀਏ। ਸੋ ਇਹਦਾ ਅਸਰ ਕਿਉਂ ਨਹੀਂ ਪੈ ਰਿਹਾ ਲੋਕਾਂ 'ਚ ਕਿ ਦਲ ਬਦਲੀ ਹੈ ਜਿਹੜੀ ਤੁਹਾਡੇ ਲੀਡਰ ਕਰ ਰਹੇ ਹੈ, ਤੁਸੀਂ ਉੱਥੇ ਦੇ ਉੱਥੇ ਰਹਿ ਜਾਂਦੇ ਹੋ?
ਨਹੀਂ, ਇਸ ਵਾਰੀ ਮੈਂ ਸੋਚਦਾ ਵੀ ਇਫੈਕਟ ਜ਼ਰੂਰ ਕਰੂਗਾ। ਇਲੈਕਸ਼ਨ ਜਦੋਂ ਹੋਣੀ ਆ ਨਾ, ਵੋਟਾਂ ਪੈਣੀਆਂ, ਲੋਕੀ ਇਸ ਗੱਲ ਦਾ ਜ਼ਰੂਰ ਧਿਆਨ ਕਰਨਗੇ, ਕਿਉਂਕਿ ਇਸ ਨਾਲ ਇਰੀਟੇਸ਼ਨ ਬਹੁਤ ਆ ਲੋਕਾਂ ਨੂੰ ਵੀ ਲੋਕਾਂ ਦੀ ਕੋਈ ਲਾਇਲਟੀ ਹੈ ਨਹੀਂ ਗੀ ਵੀ ਜਿਹੜੇ ਇੰਨੇ ਇੰਨੇ ਚਿਰ ਤੋਂ ਲੀਡਰ ਹੈਗੇ ਆ ਵੀ ਸਵੇ ਰਾਤ ਨੂੰ ਸੌਂਦੇ ਕਿਤੇ ਹੋਰ ਆ, ਸਵੇਰੇ ਉੱਠਦੇ ਕਿਤੇ ਹੋਰ ਹੈਗੇ ਆ। ਆਪਾਂ ਰੋਜ਼ ਹੀ ਦ੍ਰਿਸ਼ ਦੇਖ ਰਹੇ ਹੈਗੇ ਆ ਜਿਹੜਾ ਪਾਰਟੀਆਂ 'ਚ ਇੱਕ ਦੂਜੀ ਪਾਰਟੀ 'ਚ ਰਲਣ ਦਾ ਬਹੁਤਾ ਹੈਗਾ ਆਪ ਦਾ ਤੇ ਭਾਰਤੀ ਜਨਤਾ ਪਾਰਟੀ 'ਚ। ਤੁਸੀਂ ਦੇਖੋ ਪਿਛਲੇ ਦਿਨਾਂ ਵਿੱਚ ਜਗਵੀਰ ਬਰਾੜ ਜੀ ਨੇ ਪਿਛਲੇ ਸਮੇਂ ਵਿੱਚ ਕਿੰਨੀਆਂ ਪਾਰਟੀਆਂ ਬਦਲੀਆਂ ਨੇ, ਸਟਾਰਟਿੰਗ ਵਿਦ ਪੀਪਲਸ ਪਾਰਟੀ, ਫਿਰ ਕਾਂਗਰਸ, ਫਿਰ ਅਕਾਲੀ ਦਲ, ਫਿਰ ਵਾਪਸ ਆਪ ਦੇ ਵਿੱਚ ਤੇ ਹੁਣ ਭਾਰਤੀ ਜਨਤਾ ਪਾਰਟੀ ਦੇ ਵਿੱਚ।
ਜੀ
ਮਤਲਬ ਉਹਨਾਂ ਨੇ ਮਤਲਬ ਇੱਦਾਂ ਦੀਆਂ ਕਿੰਨੀਆਂ ਐਗਜ਼ਾਮਪਲਸ ਨੇ ਮਤਲਬ ਕਿ ਜਿਹੜੀਆਂ ਤੁਹਾਡੇ ਸਾਹਮਣੇ ਦਿਖਾਈ ਦੇ ਰਹੀਆਂ। ਤੁਸੀਂ ਜਲੰਧਰ ਦਾ ਹੀ ਲੈ ਲਓ, ਕਿੱਡੀਆਂ ਵੱਡੀਆਂ ਐਗਜ਼ਾਮਪਲਸ ਨੇ ਕਿ ਇੱਕ ਟਿਕਟ ਨੂੰ ਜਿਹੜੀ ਟਿਕਟ ਐਲਾਨ ਕੀਤੀ ਹੋਵੇ, ਉਹ ਬੰਦਾ ਟਿਕਟ ਛੱਡ ਕੇ ਜਾ ਕੇ ਭਾਰਤੀ ਜਨਤਾ ਪਾਰਟੀ 'ਚ ਦਾਖਲ ਹੋ ਗਿਆ, ਜਦ ਕਿ ਉਹ ਪਿਛਲੀ ਵਾਰੀ ਉਸੇ ਆਪ ਵੱਲੋਂ ਚੁਣਿਆ ਗਿਆ ਸੀ ਬਾਈ ਇਲੈਕਸ਼ਨ ਦੇ ਵਿੱਚ। ਸੋ ਹੁਣ ਇਹ ਅੱਗੇ ਕਿਸ ਤਰ੍ਹਾਂ ਦਾਅਵੇ ਨਾਲ, ਜਿਹੜੀ ਮੇਨ ਗੱਲ ਆ ਨਾ ਸੁਖਨੈਬ, ਉਹ ਹੈਗਾ ਕਿ ਕੋਈ ਵੀ ਜਿਹੜਾ ਪੰਜਾਬ ਪ੍ਰਤੀ ਮੁੱਦੇ ਹੈਗੇ ਆ ਨਾ, ਉਹ ਕਿਸੇ ਵੀ ਸੁਹਿਰਦਤਾ ਦੇ ਨਾਲ ਉਠਾਏ ਹੀ ਨਹੀਂ ਜਾ ਰਹੇ।
ਨਾ ਕੋਈ ਕਿਸੇ ਵੱਲੋਂ ਇਹ ਪ੍ਰੋਮਿਸ ਕੀਤਾ ਜਾ ਰਿਹਾ ਚੰਡੀਗੜ੍ਹ ਬਾਰੇ ਕੋਈ ਇਸ਼ੂ ਹੈ।
ਬਿਲਕੁਲ ਜੀ।
ਅਕਾਲੀ ਦਲ ਨੇ ਤਾਂ ਚੰਡੀਗੜ੍ਹ ਤੋਂ ਆਪਣਾ ਕੈਂਡੀਡੇਟ ਵੀ ਨਹੀਂ ਖੜਾ ਕੀਤਾ ਗਾ।
ਹੂੰ
ਮਤਲਬ ਇਦੋਂ ਵੱਡੀ ਹੋਰ ਅਫਸੋਸ ਵਾਲੀ ਕੀ ਗੱਲ ਹੋ ਸਕਦੀ ਹੈਗੀ ਆ? ਇਹਦਾ ਮਤਲਬ ਇਹਨਾਂ ਨੇ ਪਹਿਲੇ ਹੀ ਦਾਅਵਾ ਛੱਡਤਾ ਹੋਇਆ ਚੰਡੀਗੜ੍ਹ ਤੋਂ। ਮਤਲਬ ਅਕਾਲੀ ਦਲ
ਤੇ ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ ਜੀ ਆਪਾਂ ਨਾਲ, ਤੁਸੀਂ ਦੇਖੋ ਮੈਂ ਥੋੜੇ ਦਿਨ ਪਹਿਲਾਂ ਖੁੱਡੀਆਂ ਸਾਹਿਬ ਦੀ ਇੰਟਰਵਿਊ ਕੀਤੀ, ਕਰਮਜੀਤ ਅਨਮੋਲ ਦੀ ਇੰਟਰਵਿਊ ਘੁੰਮ ਰਹੀ ਹੈ, ਬਾਕੀ ਵੀ ਹੈ। ਜਿਹੜੇ ਇਹ ਕਹਿੰਦੇ ਸੀ ਕਿ ਬਿਕਰਮ ਮਜੀਠੀਆ ਨਸ਼ੇ ਦਾ ਸੌਦਾਗਰ ਹੈ, ਤੇ ਹੁਣ ਉਹ ਨਸ਼ੇ ਦੇ ਉੱਤੇ ਗੱਲ ਕਰਨ ਨੂੰ ਤਿਆਰ ਨਹੀਂ। ਉਹ ਕਹਿੰਦਾ ਜੀ ਖੜਕਣ ਹੱਡੀਆਂ ਵਜਾਉਣ ਡਮਰੂ ਗੀਤ ਉੱਨੀ ਸੌ ਅੱਸੀ ਚ ਆ ਗਿਆ ਸੀਗਾ, ਤੇ ਖੁੱਡੀਆਂ ਸਾਹਿਬ ਕਹਿੰਦੇ ਜੀ ਸਾਡੇ ਵੇਲੇ ਤਾਂ ਕੋਈ ਇਹੋ ਜਿਹਾ ਮਸਲਾ ਹੈ ਨਹੀਂਗਾ, ਪਹਿਲਾਂ ਵੀ ਸੀਗੇ। ਮੈਂ ਕਿਹਾ ਪਹਿਲਾਂ ਸੀਗੇ, ਹੁਣ ਕਿਉਂ ਨਹੀਂ ਰੁਕ ਰਹੇ? ਸਮੱਸਿਆ ਇਹ ਹੈ ਕਿ ਭੱਜ ਕਿਉਂ ਰਹੇ ਨੇ ਇਹ ਲੋਕ?
ਨਹੀਂ, ਇਕੱਲਾ ਨਸ਼ਿਆਂ ਬਾਰੇ ਵੀ ਚੁੱਪ ਹੈਗੇ ਆ, ਫਾਰਮਰ ਸੁਸਾਈਡ ਬਾਰੇ ਇਹਨਾਂ ਤੇ ਕੋਈ ਗੱਲ ਹੀ ਨਹੀਂ ਉਠਾਈ ਜਾ ਰਹੀ।
ਹੂੰ ਹੂੰ
ਵੀ ਜਿਹੜੇ ਐਡੇ ਐਡੇ ਬਣੇ ਸੀ ਕਾਨੂੰਨ ਬਣੇ ਸੀ ਫਾਰਮਰ ਸੁਸਾਈਡ ਬਾਰੇ ਵੀ ਫਾਰਮ ਭਰਨਾ ਪਊ, ਆਹ ਹੋਊਗਾ ਜੋ ਉਹਦਾ ਤਾਂ ਕੋਈ ਜ਼ਿਕਰ ਹੀ ਨਹੀਂ ਹੋ ਰਿਹਾ ਗਾ। ਨਾ ਕੋਈ ਡਰੱਗ ਓਵਰਡੋਜ਼ ਨਾ ਆਪਾਂ ਹੁਣ ਵੀ ਦੇਖ ਰਹੇ ਹਾਂ ਕਿ ਆਪਣੇ ਯੰਗ ਬੱਚੇ ਮਰ ਰਹੇ ਹੈਗੇ ਆ, ਉਹ ਕੋਈ ਇਸ਼ੂ ਇਸ ਤਰ੍ਹਾਂ ਬਣ ਹੀ ਨਹੀਂ ਰਿਹਾ। ਮਤਲਬ ਭਰਵਾਂ ਇਸ਼ੂ ਜਿਸ ਤਰ੍ਹਾਂ ਬਣਨਾ ਚਾਹੀਦਾ ਸੀ ਉਹ ਬਣ ਹੀ ਨਹੀਂ ਰਿਹਾ ਗਾ। ਲੋਕਲ ਇਸ਼ੂ ਸੀ ਐਡਰੈਸ ਹੋ ਰਹੇ ਨੇ। ਜੇ ਆਪਾਂ ਕਹੀਏ ਵੀ ਜੇ ਕੋਈ ਸਟੇਟ ਦੇ ਇਸ਼ੂਜ਼ ਨੇ ਉਹਨਾਂ ਬਾਰੇ ਟੋਟਲ ਚੁੱਪ ਹੈਗੀ ਆ। ਵੀ ਕੀ ਪੰਜਾਬ ਨੂੰ ਜਿਹੜੇ ਇਹ ਮੈਂਬਰ ਪਾਰਲੀਮੈਂਟ ਚੁਣ ਕੇ ਜਾਣੇ ਹੈਗੇ, ਕੀ ਪੰਜਾਬ ਨੂੰ ਦਿਸ਼ਾ ਦੇਣਗੇ ਇੰਡੀਅਨ ਪਾਰਲੀਮੈਂਟ ਦੇ ਵਿੱਚ? ਮਤਲਬ ਕੋਈ ਵੀ ਕਿਸੇ ਵੱਲੋਂ ਸਵਾਏ ਇੱਕ ਦੂਜੇ ਤੇ ਜਿਹੜੀ ਪਰਸਨਲ ਦੂਸ਼ਣਬਾਜ਼ੀ ਹੈਗੀ ਆ, ਉਹ ਉਸ ਤੋਂ ਬਾਹਰ ਹੀ ਨਹੀਂ ਨਿਕਲ ਸਕੀ ਸਾਰੀ ਕੰਪੇਨ ਹਜੇ ਤੱਕ। ਚਾਹੇ ਤੁਸੀਂ ਚੀਫ ਮਿਨਿਸਟਰ ਭਗਵੰਤ ਮਾਨ ਦੇਖ ਲਓ, ਕਿੱਕਲੀ ਮਤਲਬ ਕਿ ਗਾਉਂਦੇ ਫਿਰਦੇ ਨੇ ਜਾਂ ਹੋਰ ਨੇ ਜਿਹਦਾ ਬਹੁਤ ਸਖਤ ਇਤਰਾਜ਼ ਹੋਇਆ ਹੈਗਾ।
ਬਿਲਕੁਲ
ਹੋਰ ਤੁਸੀਂ ਦੇਖੋ ਮੇਨ ਜਿਹੜਾ ਮੁੱਦਾ ਹੈਗਾ ਹਮਦਰਦ ਜਿਹੜੇ ਹੈਗੇ ਆ ਨਿਊਜ਼ਪੇਪਰ ਅਜੀਤ ਸਮੂਹ ਦੇ ਮਾਲਕ ਨੇ ਜਿਹੜੇ, ਉਹਨਾਂ ਪ੍ਰਤੀ ਦੇਖੋ ਅਚਾਨਚੱਕ ਕੇਸ ਜਿਹੜਾ ਉੱਭਰਿਆ ਹੈਗਾ, ਉਹਨਾਂ ਦੇ ਨਾਲ ਪੱਚੀ ਬੰਦੇ ਹੋਰ ਚਾਰਜ ਸ਼ੀਟ ਕੀਤੇ ਗਏ।
ਜੀ।
ਜਿਹੜਾ ਮੈਮੋਰੀਅਲ ਵਾਲਾ ਕੇਸ ਆ ਕਰਤਾਰਪੁਰ ਵਾਲਾ, ਉਹਦੇ ਵਿੱਚ ਮਤਲਬ ਕਿ ਸੋਲਾਂ ਬੰਦੇ ਤਾਂ ਅਰੈਸਟ ਹੋ ਚੁੱਕੇ ਨੇ। ਅੱਜ ਕੱਲ੍ਹ ਵੀ ਇੱਕ ਬੰਦੇ ਨੇ ਆਤਮ ਸਮਰਪਣ ਕੀਤਾ ਹੈ, ਪੰਦਰਾਂ ਬੰਦੇ ਫੜੇ ਜਾ ਚੁੱਕੇ, ਉਹਦੇ 'ਚ ਇੱਕ ਆਈ ਏ ਐਸ ਅਫਸਰ ਵੀ ਨੇਮਡ ਹੈਗਾ। ਇਸੇ ਤਰ੍ਹਾਂ ਹੋਰ ਜਿਹੜੇ ਚੀਫ ਇੰਜੀਨੀਅਰਸ ਨੇ ਹੋਰ ਜਿਹੜੇ ਉਸ ਪ੍ਰੋਜੈਕਟ ਦੇ ਨਾਲ ਐਸੋਸੀਏਟਡ ਸੀਗੇ, ਤੇ ਉਹਦੇ 'ਚ ਇਹ ਕਹਿ ਰਹੀ ਸਰਕਾਰ ਇਹ ਦਾਅਵਾ ਕਰ ਰਹੀ ਹੈ ਕਿ ਸਤਾਈ ਕਰੋੜ ਰੁਪਏ ਦਾ ਘਪਲਾ ਹੈਗਾ। ਹੁਣ ਉਸ ਦੀ ਸਾਰੀ ਰਿਪੋਰਟ ਜਿਹੜੀ ਹੈਗੀ ਉਹ ਚੀਫ ਇਲੈਕਸ਼ਨ ਕਮਿਸ਼ਨਰ ਨੇ ਦਿੱਲੀ ਤੋਂ ਤਲਬ ਕੀਤੀ ਗਈ ਹੈ ਵੀ ਸਾਨੂੰ ਇਹ ਮਾਮਲੇ ਬਾਰੇ ਦੱਸਿਆ ਜਾਵੇ। ਇਸੇ ਤਰ੍ਹਾਂ ਚਾਣਚੱਕ ਜਿਹੜੇ ਜਲੰਧਰ ਤੇ ਲੁਧਿਆਣੇ ਦੇ ਜਿਹੜੇ ਪੁਲਿਸ ਕਮਿਸ਼ਨਰਸ ਨੇ ਉਹ ਐਮਰਜੈਂਸੀ ਵੇ ਦੇ ਨਾਲ ਬਦਲੇ ਗਏ ਹੈਗੇ ਆ।
ਜੀ।
ਮਤਲਬ ਇੱਕਦਮ ਜਿਹੜੀਆਂ ਇਸ ਤਰ੍ਹਾਂ ਦੀਆਂ ਅਦਲਾ ਬਦਲੀ ਹੋ ਰਹੀਆਂ ਨੇ, ਮਤਲਬ ਲੋਕਾਂ ਦੇ ਜਿਹੜੇ ਮੁੱਦੇ ਆ ਨਾ, ਮੇਨ ਇਸ਼ੂਜ਼ ਨੇ ਸੁਖਨੈਬ, ਉਹਨਾਂ ਤੇ ਕੋਈ ਵੀ ਕਿਸੇ ਤਰ੍ਹਾਂ ਦੀ ਚਰਚਾ ਨਹੀਂ ਹੋ ਰਹੀ।
ਹੂੰ ਬਿਲਕੁਲ। ਫਰੀਦਕੋਟ ਵਾਲੀ ਸੀਟ ਦੇ ਬਾਰੇ ਪੁੱਛਣਾ ਚਾਹਿਆ ਜੀ ਕਿ ਸੱਜਣ ਨੇ, ਸਥਿਤੀ ਕਿਹੋ ਜਿਹੀ ਹੈ? ਔਰ ਇੱਕ ਗੱਲ ਹੋਰ ਅੱਜ ਕੱਲ੍ਹ ਚਰਚਾ ਚੱਲ ਰਹੀ ਹੈ ਕਿ ਜਿਹੜੀਆਂ ਰੈਡੀਕਲ ਸਿੱਖ ਧਿਰਾਂ ਨੇ ਉਹ ਥੋੜ੍ਹੀਆਂ ਜਿਹੀਆਂ ਜ਼ਿਆਦਾ ਸਰਗਰਮ ਨੇ, ਇਸ ਵਾਰ ਉਹਨਾਂ ਦਾ ਵੋਟ ਬੈਂਕ ਪਹਿਲਾਂ ਨਾਲੋਂ ਵਧਣ ਦੇ ਆਸਾਰ ਹੈ।
ਨਹੀਂ, ਇਹ ਤਾਂ ਬਿਲਕੁਲ ਲੱਗ ਰਿਹਾ ਹੈਗਾ ਕਿ ਜਿਸ ਤਰ੍ਹਾਂ ਕਿ ਤੁਸੀਂ ਫਰੀਦਕੋਟ ਦੀ ਸੀਟ ਦਾ ਲੈ ਲਓ, ਉੱਥੇ ਜਿਹੜਾ ਸਰਬਜੀਤ ਸਿੰਘ ਸ਼ਹੀਦ ਬੇਅੰਤ ਸਿੰਘ ਦਾ ਬੇਟਾ ਖੜਾ ਹੈਗਾ, ਭਾਵੇਂ ਉਹ ਉਹਨਾਂ ਵੱਲੋਂ ਹੋਰ ਤਰ੍ਹਾਂ ਦੀਆਂ ਥਿਊਰੀਜ਼ ਵੀ ਉਠਾਈਆਂ ਜਾ ਰਹੀਆਂ ਨੇ, ਤੇ ਉਸ ਚੀਜ਼ ਦੇ ਨਾਲ ਉਹਨਾਂ ਨੂੰ ਵੀ ਕਈ ਥਾਵਾਂ ਤੇ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਹੈਗਾ। ਜਿਸ ਤਰ੍ਹਾਂ ਕਿ ਖਡੂਰ ਸਾਹਿਬ ਦੀ ਸੀਟ ਚਰਚਾ ਵਿੱਚ ਹੈਗੀ, ਇਸੇ ਤਰ੍ਹਾਂ ਬਠਿੰਡੇ ਵੀ ਤੁਸੀਂ ਲੱਖਾ ਸਿਧਾਣਾ ਬਾਰੇ ਵੀ ਕਾਫੀ ਚਰਚਾ ਹੋ ਰਹੀ ਹੈਗੀ ਆ।
ਜੀ
ਚਾਹੇ ਤੁਸੀਂ ਕਿਸ ਤਰ੍ਹਾਂ ਵੀ ਦੇਖਿਆ ਜਾਵੇ, ਪਰ ਅੱਗੇ ਨਾਲੋਂ ਤੁਸੀਂ ਸੰਗਰੂਰ ਸੀਟ ਲੈ ਲਓ, ਸਰ ਸਿਮਰਨਜੀਤ ਸਿੰਘ ਮਾਨ ਦਾ ਕਾਫੀ ਉਭਾਰ ਹੋ ਰਿਹਾ ਹੈਗਾ।
ਹੂੰ
ਅੱਗੇ ਵਾਂਗ ਉਹਨਾਂ ਦੀ ਲੈਕ ਲਸਟਰ ਕੰਪੇਨਿੰਗ ਨਹੀਂ, ਇਸ ਵਾਰੀ ਕਾਫੀ ਭਰਵੀਂ ਕੰਪੇਨਿੰਗ ਉਹਨਾਂ ਵੱਲੋਂ ਵੀ ਕੀਤੀ ਜਾ ਰਹੀ ਹੈਗੀ ਆ, ਕਿਉਂਕਿ ਇੱਕ ਤਾਂ ਉਹ ਸਿਟਿੰਗ ਐਮਪੀ ਹੈਗੇ ਆ, ਮੈਂਬਰ ਪਾਰਲੀਮੈਂਟ ਹੈਗੇ ਆ, ਤੇ ਉਹਨਾਂ ਵੱਲੋਂ ਵੀ ਜਿਸ ਤਰ੍ਹਾਂ ਕੰਪੇਨਿੰਗ ਕੀਤੀ ਜਾ ਰਹੀ ਹੈਗੀ, ਉਹ ਕਾਫੀ ਖਿੱਚ ਦਾ ਕੇਂਦਰ ਬਣੀ ਹੋਈ ਹੈਗੀ ਆ। ਸੋ ਇਸ ਕਰਕੇ ਕੁੱਲ ਮਿਲਾ ਕੇ ਜਿਹੜੇ ਹੁਣ ਇਹ ਜਿਹੜੀਆਂ ਦੂਜੀ ਧਿਰ ਹੈਗੀ ਆ ਸਿੱਖ ਕੌਮ ਦੇ ਵਿੱਚ, ਉਹਨਾਂ ਨੂੰ ਕਾਫੀ ਸਮਰਥਨ ਮਿਲਦਾ ਦਿਖਾਈ ਦੇ ਰਿਹਾ ਹੈਗਾ।
ਜੀ ਜੀ ਗਿੱਲ ਸਾਹਿਬ, ਦਿੱਲੀ ਦੀ ਗੱਲ ਕਰ ਲਈਏ ਤੇ ਅਰਵਿੰਦ ਕੇਜਰੀਵਾਲ ਵਰਸਸ ਸਵਾਤੀ ਮਾਲੀਵਾਲ, ਉਹ ਮਾਮਲਾ ਹੁਣ ਚਰਚਾ 'ਚ ਆ। ਕੱਲ੍ਹ ਸਵਾਤੀ ਹੋਰਾਂ ਨੇ ਇੱਕ ਇੰਟਰਵਿਊ ਵੀ ਦਿੱਤੀ ਹੈ। ਇੱਕ ਚਰਚਾ ਇਹ ਵੀ ਹੈ, ਜਿਹੜੇ ਨਿਊਟਰਲ ਬੰਦੇ ਆ ਉਹ ਸੋਚਦੇ ਆ ਕਿ ਜੀ ਜਦੋਂ ਨਿਰਭਇਆ ਕਾਂਡ ਹੋਇਆ ਉਹ ਤਾਂ ਮੋਮਬੱਤੀਆਂ ਚੱਕੀ ਫਿਰਦੇ ਸੀ, ਹੁਣ ਆਪਦੀ ਪਾਰਟੀ ਦੀ ਮੈਂਬਰ ਪਾਰਲੀਮੈਂਟ ਦੇ ਨਾਲ ਪੀਏ ਨੇ ਮਿਸਬਿਹੇਵ ਕਰ ਲਿਆ, ਹੁਣ ਤੁਸੀਂ ਬੀਜੇਪੀ ਦਾ ਦਫ਼ਤਰ ਘੇਰਨ ਚੱਲੇ ਹੋ।
ਇਹ ਬਹੁਤ ਮਾੜਾ ਇੰਸੀਡੈਂਟ ਹੋਇਆ ਹੈਗਾ ਸੀਗਾ, ਮਤਲਬ ਕਿ ਬਹੁਤ ਸ਼ੇਮਫੁਲ, ਮਤਲਬ ਕਿ ਜਿਹੜੀ ਕਹਿ ਸਕਦੇ ਹੈਗੇ ਕਿ ਐਕਟ ਹੋ ਗਿਆ ਹੈਗਾ। ਕੱਲ੍ਹ ਉਹਨਾਂ ਨੇ ਏ ਐਨ ਆਈ ਨੂੰ ਆਪਣੀ ਪਹਿਲੀ ਇੰਟਰਵਿਊ ਦਿੱਤੀ ਹੈਗੀ ਸਵਾਤੀ ਮਾਈਵਾਲ ਮਾਲੀਵਾਲ ਨੇ, ਜਿਹੜੀ ਕਿ ਰਾਜ ਸਭਾ ਦੀ ਅੱਜ ਕੱਲ੍ਹ ਮੈਂਬਰ ਨੇ ਆਪ ਪਾਰਟੀ ਵੱਲੋਂ, ਤੇ ਜਿਸ ਤਰ੍ਹਾਂ ਉਹਨਾਂ ਨਾਲ ਬਦਸਲੂਕੀ ਹੋਈ ਆ, ਤੇ ਉਹਨਾਂ ਵੱਲੋਂ ਇਹ ਜ਼ਿਕਰ ਵੀ ਕੀਤਾ ਗਿਆ ਕਿ ਮੇਰੇ ਤੇ ਬਹੁਤ ਪ੍ਰੈਸ਼ਰ ਬਣਾਇਆ ਗਿਆ ਬਾਅਦ ਵਿੱਚ ਕਿ ਮੈਂ ਆਪਣੀ ਕੰਪਲੇਂਟ ਜਿਹੜੀ ਆ ਕਰਾਂ ਨਾ। ਈਵਨ ਮੇਰੇ ਘਰੇ ਤਾਂ ਘਰੇ ਆ ਕੇ ਵੀ ਪ੍ਰੈਸ਼ਰਾਈਜ਼ ਕੀਤਾ ਗਿਆ, ਪਰ ਮੈਨੂੰ ਜੇ ਇਹ ਪਿਆਰ ਨਾਲ ਗੱਲ ਕਰਦੇ ਤਾਂ ਇਸ਼ੂਜ਼ ਇਹ ਰਿਜ਼ੋਲਵ ਹੋ ਸਕਦੇ ਸੀ। ਜਿਹੜੇ ਵੀ ਇਸ਼ੂਜ਼ ਮੇਰੇ ਤੇ ਦਬਾਅ ਬਣਾਇਆ ਜਾ ਰਿਹਾ ਕਿ ਤੁਸੀਂ ਆਪਣੀ ਰਾਜ ਸਭਾ ਦੀ ਮੈਂਬਰੀ ਤੋਂ ਰਿਜ਼ਾਈਨ ਕਰ ਦਿਓ ਤਾਂ ਕਿ ਇਹ ਸੀਟ ਕਿਸੇ ਨਾਮੀ ਵਕੀਲ ਨੂੰ ਦਿੱਤੀ ਜਾਵੇ ਜਿਹਨੇ ਅਰਵਿੰਦ ਕੇਜਰੀਵਾਲ ਜਿਹੜੇ ਸੁਪਰੀਮੋ ਨੇ ਉਹਨੂੰ ਡਿਫੈਂਡ ਕੀਤਾ ਹੈਗਾ ਡਿਫਰੈਂਟ ਕੋਰਟਸ ਦੇ ਵਿੱਚ। ਸੋ ਉਹਨਾਂ ਨੇ ਕੱਲ੍ਹ ਕਾਫੀ ਮਤਲਬ ਕਿ ਦਿਲ ਖਿੱਚਵੀਂ ਇੰਟਰਵਿਊ ਦਿੱਤੀ ਹੈਗੀ, ਜਿਹੜੀ ਦੇਖ ਕੇ ਆਪਾਂ ਨੂੰ ਪਤਾ ਲੱਗਦਾ ਕਿ ਅੱਜ ਵੀ ਜੇ ਇਸ ਤਰ੍ਹਾਂ ਦੀ ਰੁਤਬੇ ਵਾਲੀ ਔਰਤ ਨਾਲ ਇਸ ਤਰ੍ਹਾਂ ਦੀ ਬਦਸਲੂਕੀ ਹੋ ਸਕਦੀ ਹੈ ਤਾਂ ਆਮ ਔਰਤ ਉਹਦਾ ਕੀ ਦਸ਼ਾ ਹੁੰਦੀ ਹੋਊਗੀ ਰੋਜ਼ ਦਿਹਾੜੀ ਆਪਣੇ ਇੱਥੋਂ ਦੇ ਭਾਰਤ ਵਿੱਚ। ਜਦ ਕਿ ਇਹ ਦੱਸਿਆ ਜਾ ਰਿਹਾ ਕ੍ਰਾਈਮ ਬਿਊਰੋ ਵੱਲੋਂ ਕਿ ਹਰ ਰੋਜ਼ ਛਿਆਸੀ ਤੋਂ ਲੈ ਕੇ ਨੱਬੇ ਔਰਤਾਂ ਦਾ ਰੇਪ ਹੁੰਦਾ ਹੈਗਾ। ਮਤਲਬ ਇਹ ਇਹ ਭਾਰਤ ਦੀ ਤਸਵੀਰ ਹੈਗੀ ਆ।
ਤੇ ਤੁਸੀਂ ਇਹ ਤੋਂ ਮਾਲੀਵਾਲ ਦੇ ਇਸ਼ੂ ਤੋਂ ਆਪੇ ਅੰਦਾਜ਼ਾ ਲਾ ਸਕਦੇ ਕਿ ਜਿਹੜੀਆਂ ਪਾਵਰਫੁਲ ਵੂਮਨਸ ਵੀ ਨੇ ਤੇ ਜਿਹੜੀਆਂ ਹਮੇਸ਼ਾ ਮਤਲਬ ਕਿ ਵੂਮਨ ਇਸ਼ੂਜ਼ ਬਾਰੇ ਗੱਲ ਕਰਦੀਆਂ ਰਹੀਆਂ ਨੇ, ਇਹ ਦੋ ਟਰਮਸ ਦੇ ਵਿੱਚ ਇਹ ਵੂਮਨ ਕਮਿਸ਼ਨ ਦੀ ਚੇਅਰਮੈਨ ਰਹੇ ਨੇ ਦਿੱਲੀ ਦੇ ਵਿੱਚ, ਤੇ ਇਹਨਾਂ ਨੇ ਹਰ ਇੱਕ ਜਿਹੜਾ ਵੀ ਇਸ਼ੂ ਕੋਈ ਔਰਤਾਂ ਪ੍ਰਤੀ ਉੱਠਿਆ ਹੈਗਾ, ਉਹਦੇ 'ਚ ਅੱਗੇ ਹੋ ਕੇ ਇਹਨਾਂ ਨੇ ਆਪਣੇ ਵੱਲੋਂ ਰੋਸ ਪ੍ਰਦਰਸ਼ਨ ਵੀ ਕੀਤਾ ਤੇ ਉਸ ਇਸ਼ੂ ਨੂੰ ਰਿਜ਼ੋਲਵ ਕਰਨ ਦੀ ਵੀ ਕੋਸ਼ਿਸ਼ ਕੀਤੀ ਆ। ਸੋ ਇਸ ਦੇ ਨਾਲ ਜਿਹੜਾ ਸਵਾਤੀ ਮਾਲੀਵਾਲ ਵਾਲਾ ਕੇਸ ਹੈਗਾ, ਇਹਦੇ ਨਾਲ ਜਿਹੜੀ ਹੈਗੀ ਆ ਬਹੁਤ ਪੂਅਰ ਲਾਈਟ ਦੇ ਵਿੱਚ ਆ ਰਹੀ ਹੈਗੀ ਆਪ। ਈਵਨ ਕਿ ਕਾਂਗਰਸ ਪਾਰਟੀ ਵੀ ਹੁਣ ਜੇ ਦਿੱਲੀ 'ਚ ਰੈਲੀਆਂ ਕਰ ਰਹੇ ਨੇ, ਉਹਦੇ 'ਚ ਉਹ ਆਪ ਨੂੰ ਸ਼ਮੂਲੀਅਤ ਨਹੀਂ ਦੇ ਰਹੇ ਨਾਲ। ਮਤਲਬ ਕਿ ਇਹਦੇ ਕਿਤੇ ਨਾ ਕਿਤੇ ਦਿਖ ਰਿਹਾ ਕਿ ਜਿਹੜਾ ਸਵਾਤੀ ਵਾਲਾ ਕੇਸ ਹੈਗਾ, ਉਹਦੀ ਰਿਫਲੈਕਸ਼ਨ ਹੈਗੀ ਆ ਮਤਲਬ ਕਿ ਲੋਕਾਂ ਦੇ ਮਨਾਂ ਵਿੱਚ।
ਗਿੱਲ ਸਾਹਿਬ, ਜਿਹੜਾ ਥੋੜੇ ਦਿਨ ਪਹਿਲਾਂ ਇਹ ਚਰਚਾ ਚੱਲੀ ਸੀ ਨਾ, ਇੱਕ ਸਰਵੇ ਆ, ਕਈ ਆਪਾਂ ਨੂੰ ਪਤਾ ਕਿ ਮੀਡੀਆ ਹਾਊਸ ਹੈ, ਉਹ ਪੇਡ ਵੀ ਕਰਦੇ ਆ ਜਾਂ ਕਿਸੇ ਧਿਰ ਦੇ ਹੱਕ 'ਚ ਕਰਦੇ ਆ। ਕਹਿੰਦੇ ਸੀ ਕਿ ਜਦੋਂ ਅਰਵਿੰਦ ਕੇਜਰੀਵਾਲ ਜੇਲ੍ਹ 'ਚੋਂ ਆਇਆ ਉਦੋਂ ਪਾਰਟੀ ਬੜੀ ਬੂਸਟ ਹੋਈ ਸੀ, ਤੇ ਹੁਣ ਸਵਾਤੀ ਵਾਲੀ ਮਾਲੀਵਾਲ ਦੇ ਕੇਸ ਦੇ ਵਿੱਚ ਕਹਿੰਦੇ ਡਾਊਨ ਆ, ਤੇ ਹੁਣ ਸੱਤ ਜ਼ੀਰੋ ਵੀ ਹੋ ਸਕਦਾ, ਬੀਜੇਪੀ ਕਹਿੰਦੇ ਉੱਥੇ ਹੁੰਝਾ ਫੇਰ ਸਕਦੀ ਹੈ। ਕੀ ਸਾਰੇ ਬਣ ਸਕਦੇ ਆ?
ਨਹੀਂ, ਇਹ ਤਾਂ ਸੱਤ ਜ਼ੀਰੋ ਤਾਂ ਨਹੀਂ ਮੈਨੂੰ ਪਤਾ ਕਹਿ ਸਕਦਾ ਮੈਂ, ਪਰ ਇਹ ਜ਼ਰੂਰ ਆ ਵੀ ਇਹਦੇ ਨਾਲ ਇਹਨਾਂ ਨੂੰ ਨੈਗੇਟਿਵ ਪਬਲਿਸਿਟੀ ਮਿਲੀ ਹੈ। ਜਿਹੜਾ ਇਹਨਾਂ ਨੂੰ ਹੁੰਗਾਰਾ ਜਾਂ ਮਿਲਿਆ ਸੀ ਜਦੋਂ ਅਰਵਿੰਦ ਕੇਜਰੀਵਾਲ ਤੇ ਸੰਜੇ ਸਿੰਘ ਦੋਨੋਂ ਜੇਲ੍ਹ ਚੋਂ ਬਾਹਰ ਆਏ ਆ, ਤੇ ਜਿਸ ਤਰ੍ਹਾਂ ਦਾ ਬੂਸਟ ਪਾਰਟੀ ਨੂੰ ਮਿਲਿਆ ਸੀਗਾ, ਉਹ ਸਾਰਾ ਹੀ ਨਿਊਟਰਲਾਈਜ਼ ਹੋ ਗਿਆ ਹੋਇਆ ਹੁਣ ਸਵਾਤੀ ਦੇ ਕੇਸ ਕਰਕੇ। ਉਸ ਕਰਕੇ ਲੋਕਾਂ ਦੇ ਵਿੱਚ ਜ਼ਰੂਰ ਇੱਕ ਅਹਿਸਾਸ ਹੋਇਆ ਹੈ ਵੀ ਇਹ ਪਾਰਟੀ ਦਾ ਕਰੈਕਟਰ ਕੀ ਹੈਗਾ ਬੇਸਿਕਲੀ।
ਜੀ ਸਹੀ। ਦਿੱਲੀ ਦੀ ਉਹੀ ਗੱਲ ਇੱਕ ਹੋਰ ਕਰ ਲਈਏ ਜੀ ਕਿ ਕੂੜੇ ਦੇ ਪਹਾੜ ਨੇ ਉੱਥੇ, ਲੋਕ ਸ਼ਿਮਲੇ ਜਾਂਦੇ ਆ, ਮਨਾਲੀ ਜਾਂਦੇ ਆ, ਕੁੱਲੂ ਜਾਂਦੇ ਆ, ਇਹ ਪਹਾੜ ਹੁੰਦੇ ਆ, ਇੱਥੇ ਠੰਡ ਪੈਂਦੀ ਆ, ਉੱਥੇ ਗੰਦ ਪੈਂਦਾ ਜੀ, ਉਹਦਾ ਹੱਲ ਕੀ ਹੈ?
ਸੰਯੁਕਤ ਰਾਸ਼ਟਰ ਦੀ ਜਿਹੜੀ ਸਰਵੇ ਆਈ ਹੈ ਨਾ, ਉਹਦੇ 'ਚ ਉਹਨਾਂ ਨੇ ਕਿਹਾ ਵੀ ਜਿੰਨਾ ਦਿੱਲੀ ਦੀ ਬੁਰੀ ਹਾਲਤ ਆ ਨਾ ਕੂੜੇ ਦੇ ਚੱਕਰ ਦੇ ਵਿੱਚ, ਕੂੜੇ ਦੀ ਸੰਭਾਲ ਦੇ ਵਿੱਚ, ਉਹ ਮਤਲਬ ਕਿ ਇਹਨਾਂ ਭਾਰਤ ਨੂੰ ਫਾਡੀ ਦੇਸ਼ਾਂ ਵਿੱਚ ਲਿਆ ਕੇ ਖੜਾ ਕਰਦਾ ਹੈਗਾ, ਜਿਹੜੇ ਥੱਲੜੇ ਫਾਡੀ ਮੁਲਕ ਨੇ। ਇਹਦੇ ਨਾਲ ਤੁਸੀਂ ਦੇਖੋ ਕਿ ਰੋਜ਼ ਅਠੱਤੀ ਸੌ ਟਨ ਜਿਹੜਾ ਹੈਗਾ ਅਨਟਰੀਟਡ ਵੇਸਟ ਹੈਗਾ ਜਿਹੜਾ, ਉਹ ਪਹਾੜ ਜਿਹੜੇ ਬਣੇ ਹੋਏ ਨੇ ਪਹਿਲੇ ਐਡੇ ਉੱਚੇ ਉੱਚੇ ਪਹਾੜ। ਜਦੋਂ ਤੁਸੀਂ ਦਿੱਲੀ ਈਵਨ ਪੰਜਾਬ ਵੱਲੋਂ ਐਂਟਰ ਕਰੋ ਜਾਂ ਹੋਰ ਸਾਈਡਸ ਤੋਂ ਐਂਟਰ ਕਰੋ ਤਾਂ ਤੁਹਾਨੂੰ ਪਹਿਲੇ ਕੂੜੇ ਦੇ ਪਹਾੜ ਮਿਲਦੇ ਹੈਗੇ ਆ, ਜਿੱਥੇ ਕਿ ਤੁਸੀਂ ਦੇਖੋਗੇ ਵੀ ਐਂ ਲੱਗਦਾ ਜਿਵੇਂ ਕਿ ਉਹ ਕ੍ਰੀਏਟ ਕੀਤੇ ਹੁੰਦੇ ਪਹਾੜ ਨਹੀਂ, ਪਰ ਉਹ ਪਹਾੜ ਬਣ ਰਹੇ ਨੇ, ਕਿਉਂਕਿ ਕੂੜਾ ਜਿਹੜਾ ਅਠੱਤੀ ਸੌ ਟਨ ਰੋਜ਼ ਦੇ ਹਿਸਾਬ ਨਾਲ ਉੱਥੇ ਇਕੱਠਾ ਹੋ ਰਿਹਾ ਹੈਗਾ, ਜਿਹੜਾ ਕਿ ਅਨਟਰੀਟਡ ਵੇਸਟ ਹੈਗਾ। ਇਸੇ ਤਰ੍ਹਾਂ ਮਤਲਬ ਕਿ ਜਿਹੜੀ ਸਵਿਸ ਕੰਟਰੀ ਵੱਲੋਂ ਇੱਕ ਰਿਪੋਰਟ ਆਈ ਹੈਗੀ, ਉਹਦੇ 'ਚ ਇਹ ਵੀ ਜ਼ਿਕਰ ਕੀਤਾ ਗਿਆ ਵੀ ਜਿਹੜੀ ਵੱਧ ਰਹੀ ਪਾਪੂਲੇਸ਼ਨ ਹੈਗੀ ਆ ਭਾਰਤ ਦੀ, ਉਹ ਵੀ ਇਸ ਸਮੱਸਿਆ ਦਾ ਇੱਕ ਵੱਡਾ ਕਾਰਨ ਹੈਗਾ। ਵੀ ਇਹ ਇਕੱਲਾ ਇੰਡੀਆ ਦਿੱਲੀ ਦੇ ਵਿੱਚ ਨਹੀਂ ਗਾ ਇਹ ਹਾਲ, ਇਹ ਜੇ ਆਪਾਂ ਪੰਜਾਬ 'ਚ ਵੀ ਦੇਖ ਲਈਏ, ਜਿਹੜੇ ਵੱਡੇ ਸ਼ਹਿਰ ਨੇ ਜਿਸ ਤਰ੍ਹਾਂ ਕਿ ਜਲੰਧਰ, ਅੰਮ੍ਰਿਤਸਰ, ਲੁਧਿਆਣਾ, ਇੱਥੇ ਵੀ ਕੂੜੇ ਦੀ ਸਾਂਭ ਸੰਭਾਲ ਦੀ ਬਹੁਤ ਵੱਡੀ ਸਮੱਸਿਆ ਹੈਗੀ ਆ। ਜਿਹੜੇ ਟਰੀਟਮੈਂਟ ਪਲਾਂਟਸ ਹੈਗੇ, ਇੱਕ ਤਾਂ ਉਹ ਪ੍ਰੋਪਰਲੀ ਫੰਕਸ਼ਨ ਨਹੀਂ ਕਰ ਰਹੇ। ਤੁਸੀਂ ਇੱਥੇ ਲੁਧਿਆਣੇ ਦੇ ਵਿੱਚ ਬੁੱਢੇ ਨਾਲੇ ਦੀ ਸਮੱਸਿਆ ਹਜੇ ਤੱਕ ਹੱਲ ਨਹੀਂ ਕਰ ਸਕੇ ਇਹ। ਮਤਲਬ ਇਹ ਸਾਰੇ ਪਾਸੇ ਜਿਹੜਾ ਉਹ ਕੂੜੇ ਕਰਕਟ ਦੇ ਪਹਾੜ ਨੇ, ਉਹ ਹੁਣ ਤੁਹਾਡੀਆਂ ਨੇਬਰਹੁੱਡਸ ਦੇ ਨੇੜੇ ਤੇੜੇ ਆ ਕੇ ਵੀ ਦਿਖਾਈ ਦੇਣ ਲੱਗ ਗਏ ਹੈਗੇ ਆ।
ਜੀ ਜੀ ਬਿਲਕੁਲ, ਵੱਡੀ ਸਮੱਸਿਆ ਤਾਂ ਇਹ ਵੀ ਹੈ ਤੇ ਜੀ ਕੁਛ ਕੁ ਹੋਰ ਜਿਹੜੇ ਮਸਲੇ ਨੇ ਆਪਾਂ ਉਹਨਾਂ ਤੇ ਵੀ ਗੱਲ ਕਰ ਲਈਏ ਗਿੱਲ ਸਾਹਿਬ, ਕਿਉਂਕਿ ਇੱਕ ਨਹੀਂ ਕਈ ਚੀਜ਼ਾਂ ਨੇ। ਇੱਕ ਪਾਣੀ ਦਾ ਮਸਲਾ ਤੇ ਉਦੋਂ ਪਹਿਲਾਂ ਫੇਕ ਡਿਗਰੀਆਂ, ਇਹ ਪੰਜਾਬ ਦੇ ਵਕੀਲਾਂ ਦੀਆਂ ਜੀ। ਹੁਣ ਲੋਕ ਤਾਂ ਵਕੀਲਾਂ ਦੇ ਕੋਲੇ ਜਾਂਦੇ ਹੁੰਦੇ ਆ, ਵੈਸੇ ਤਾਂ ਕਹਿੰਦੇ ਹੁੰਦੇ ਆ ਕਿ ਡਾਕਟਰ ਵਕੀਲ ਹਸੀਨਾ ਤੋਂ ਰੱਬ ਬਚਾਏ ਤਿੰਨਾਂ ਤੋਂ, ਪਰ ਤਿੰਨਾਂ ਦੀ ਲੋੜ ਪੈਂਦੀ ਹੋਈ ਰਹਿੰਦੀ ਹੈ। ਤੇ ਹੁਣ ਕਹਿੰਦੇ ਜੀ ਰੱਦ ਹੋਈਆਂ ਨੇ ਪੰਜ ਦਰਜਨ ਡਿਗਰੀਆਂ।
ਜਿਹੜੇ ਹੈ ਨਾ Bar Council of Punjab and Haryana, ਉਹਨਾਂ ਨੇ ਸੱਠ ਐਡਵੋਕੇਟਸ ਦੀਆਂ ਜਿਹੜੇ ਲਾਇਸੈਂਸ ਨੇ, ਵਕੀਲੀ ਦੇ ਲਾਇਸੈਂਸ, ਉਹ ਰੱਦ ਕੀਤੇ ਹੈਗੇ, ਕਿਉਂਕਿ ਉਹਨਾਂ ਕੋਲੇ ਇਹ ਪਾਇਆ ਗਿਆ ਕਿ ਉਹਨਾਂ ਦੀਆਂ ਜਿਹੜੀਆਂ ਡਿਗਰੀਜ਼ ਨੇ ਉਹ ਫੇਕ ਡਿਗਰੀਜ਼ ਨੇ, ਜਾਅਲੀ ਡਿਗਰੀਆਂ ਨੇ। ਉਹਨਾਂ ਨੇ ਉੱਨੀ ਸੌ ਨੱਬੇ ਤੋਂ ਬਾਅਦ ਅੱਸੀ ਹਜ਼ਾਰ ਜਿਹੜੇ ਨਵੇਂ ਵਕੀਲ ਆਏ ਸੀਗੇ, ਉਹਨਾਂ ਸਾਰਿਆਂ ਦੇ ਕਾਗਜ਼ ਚੈੱਕ ਕਰਨ ਦਾ ਬਾਰ ਕੌਂਸਲ ਨੇ ਆਰਡਰ ਦਿੱਤਾ ਸੀਗਾ ਕਿ ਤਾਂ ਕਿ ਜਿਹੜੀਆਂ ਯੂਨੀਵਰਸਿਟੀਜ਼ ਤੋਂ ਜਾਂ ਜਿਹੜੇ ਕਾਲਜਾਂ ਤੋਂ ਇਹਨਾਂ ਡਿਗਰੀ ਕਰਨ ਦਾ ਦਾਅਵਾ ਕਰ ਰਹੇ ਹੈਗੇ, ਉਹ ਸਾਰੇ ਕਾਗਜ਼ ਚੈੱਕ ਹੋਣ। ਤੇ ਉਹਦੇ ਰਾਹੀਂ ਇਹਨਾਂ ਨੂੰ ਅੱਠ ਸੌ ਤੋਂ ਉੱਤੇ ਇੱਦਾਂ ਦੀਆਂ ਕਈ ਥਾਵਾਂ ਤੇ ਮਤਲਬ ਖਾਮੀਆਂ ਪਾਈਆਂ ਗਈਆਂ ਨੇ, ਪਰ ਹਜੇ ਉਹਨਾਂ ਦੀ ਜਾਂਚ ਚੱਲ ਰਹੀ ਹੈਗੀ ਆ। ਸਿਰਫ ਹਜੇ ਸੱਠ ਵਕੀਲ ਇਹਨਾਂ ਨੇ ਐਡਵੋਕੇਟਸ ਜਿਹੜੇ ਹੈਗੇ ਉਹਨਾਂ ਦੀਆਂ ਡਿਗਰੀਆਂ ਰੱਦ ਕੀਤੀਆਂ ਨੇ, ਉਹਨਾਂ ਦੇ ਲਾਇਸੈਂਸ ਕੈਂਸਲ ਕੀਤੇ ਨੇ। ਪਰ ਮਤਲਬ ਇਹ ਬੜਾ ਸੀਰੀਅਸ ਮੈਟਰ ਹੈਗਾ ਵੀ ਐਡੀ ਐਡੀ ਉੱਚੀ ਥਾਂ ਤੇ ਇੰਨੇ ਇੰਨੇ ਲੰਮੇ ਚਿਰ ਤੋਂ ਜਿਹੜੇ ਵਕੀਲ ਸੀਗੇ ਉਹ, ਪਰ ਉਹਨਾਂ ਕੋਲੇ ਇਹ ਹੈਗਾ ਕਿ ਬਹੁਤਿਆਂ ਤੇ ਸ਼ੱਕ ਕੀਤਾ ਜਾਂਦਾ ਵੀ ਉਹਨਾਂ ਕੋਲੇ ਫੇਕ ਡਿਗਰੀਜ਼ ਨੇ।
ਜੀ, ਪਰ ਛੋਟਾ ਮਸਲਾ ਨਹੀਂ ਹੈ ਜੀ ਇਹ, ਕਿਉਂਕਿ ਦੇਸ਼ ਦੇ ਵਕੀਲ ਜੇ ਇਹੋ ਜਿਹੇ ਮਾਮਲੇ ਦੇ ਵਿੱਚ ਇਨਵੋਲਵ ਹੋਣ। ਤੇ ਗਿੱਲ ਸਾਹਿਬ, ਪਾਣੀ ਦਾ ਮਸਲਾ ਹੈ ਜਿਹੜਾ ਉਹ ਉਦੋਂ ਵੱਡੀ ਕਹਾਣੀ ਹੈ। ਸੋ ਇਹ ਮਸਲਾ ਸਾਡਾ ਹੱਲ ਨਹੀਂ ਹੋਇਆ, ਉਲਝੀ ਹੋਈ ਤਾਣੀ ਹੈ ਜੀ। ਸੋ ਅੱਜ ਕੱਲ੍ਹ ਜੀ
ਜਿਹੜਾ ਵਾਟਰ ਜਿਹੜਾ ਵਾਟਰ ਕਮਿਸ਼ਨ ਆ ਨਾ ਮਤਲਬ ਇੰਡੀਆ ਦਾ, ਉਹਨਾਂ ਨੇ ਜਿਹੜੀ ਆਪਣੀ ਤਾਜ਼ਾ ਰਿਪੋਰਟ ਦਿੱਤੀ ਹੈਗੀ, ਉਹ ਬੜੀ ਮਤਲਬ ਕਿ ਚਿੰਤਾਜਨਕ ਰਿਪੋਰਟ ਹੈਗੀ। ਉਹਨਾਂ ਨੇ ਕਿਹਾ ਕਿ ਜਿਹੜੇ ਵਾਟਰ ਰੈਜ਼ਰਵਾਇਰਸ ਹੈਗੇ ਆ ਭਾਰਤ ਦੇ, ਉਹ ਕਾਫੀ ਆਪਣਾ ਜਿਹੜਾ ਚੌਥੇ ਦਰਜੇ ਤੇ ਆ ਕੇ ਖੜ੍ਹੇ ਨੇ, ਜਿਹੜਾ ਪਾਣੀ ਕਿ ਉਹਨਾਂ ਦਾ ਸੁੱਕਣ ਕਿਨਾਰੇ ਖੜ੍ਹਾ ਹੈਗਾ। ਇੱਕ ਤਾਂ ਪਿਛਲੇ ਸਾਲ ਜਿਹੜੀ ਮੌਨਸੂਨ ਘੱਟ ਪਈ ਆ, ਬਰਫ਼ ਘੱਟ ਪਈ ਹੈਗੀ ਆ, ਉਹ ਵੀ ਇੱਕ ਵੱਡਾ ਕਾਰਨ ਹੈਗਾ ਕਿ ਰੈਜ਼ਰਵਾਇਰਸ ਦੀ ਜਿੰਨੀ ਕਪੈਸਿਟੀ ਚਾਹੀਦੀ ਹੈਗੀ ਆ ਚੁਹੱਤਰ ਪੁਆਇੰਟ ਇੱਕ ਸੌ ਚੁਹੱਤਰ ਪੁਆਇੰਟ ਬਿਲੀਅਨ ਕਿਊਬਿਕ ਮੀਟਰ, ਉਹ ਘੱਟ ਕੇ ਜਿਹੜੀ ਹੈਗੀ ਪੰਤਾਲੀ ਪੁਆਇੰਟ ਸਮਥਿੰਗ ਰਹਿ ਚੁੱਕੀ ਹੈਗੀ ਬਿਲੀਅਨ ਕਿਊਬਿਕ ਮੀਟਰ।
ਤੇ ਉਹਨਾਂ ਨਾਲ ਸੋਲਾਂ ਜਿਹੜੀਆਂ ਸਟੇਟਸ ਨੇ ਭਾਰਤ ਦੀਆਂ, ਉਹ ਡਾਇਰੈਕਟਲੀ ਅਫੈਕਟ ਹੋ ਰਹੀਆਂ ਨੇ।
ਜੀ
ਈਵਨ ਕਿ ਜੇ ਦੇਖੋ ਕਰਨਾਟਕਾ, ਆਂਧਰਾ ਪ੍ਰਦੇਸ਼, ਤੇਲੰਗਾਨਾ, ਕੇਰਲਾ, ਕੇਰਲਾ ਵਿੱਚ ਤਾਂ ਚਾਲੀ ਸਾਲ ਤੋਂ ਸਾਰਿਆਂ ਨਾਲੋਂ ਜ਼ਿਆਦਾ ਵੱਡਾ ਡਰਾਊਟ ਇਸ ਸੀਜ਼ਨ 'ਚ ਪਿਆ, ਪਰ ਹੁਣ ਉਹਦੇ ਰੇਨਫਾਲ, ਕਿਉਂਕਿ ਮੌਨਸੂਨ ਆ ਗਈ ਹੋਈ ਆ, ਉੱਥੇ ਬਹੁਤ ਭਰਮੀ ਪਿਛਲੇ ਦਿਨਾਂ 'ਚ ਬਾਰਿਸ਼ ਹੋਈ ਹੈ, ਜਿਹਦੇ ਨਾਲ ਚਾਰ ਮੌਤਾਂ ਵੀ ਹੋਈਆਂ ਨੇ। ਤੇ ਹੁਣ ਇਹਨਾਂ ਦੇ ਨਾਲ ਦੇਖੋ ਜੇ ਜਿਹੜੇ ਵਾਟਰ ਰੈਜ਼ਰਵਾਇਰਸ ਨੇ, ਨੈਚੁਰਲ ਵਾਟਰ ਬਾਡੀਜ਼ ਨੇ, ਕੀ ਉਹ ਇਸ ਤਰ੍ਹਾਂ ਦੇ ਜੇ ਭਰਵਾਂ ਮਾਨਸੂਨ ਜਿੱਦਾਂ ਇਸ ਵਾਰੀ ਐਕਸਪੈਕਟ ਕੀਤਾ ਜਾ ਰਿਹਾ ਹੈਗਾ, ਉਹਦੇ ਨਾਲ ਕੀ ਉਹਦੀ ਜਿਸ ਤਰ੍ਹਾਂ ਕਿ ਮਤਲਬ ਕਿ ਹੋਣੀ ਚਾਹੀਦੀ ਆ ਪ੍ਰੋਪਰਲੀ ਕੇਅਰ, ਤੇ ਉਹਦੇ ਨਾਲ ਜੇ ਵਾਟਰ ਰੈਜ਼ਰਵਾਇਰਸ ਭਰੇ ਜਾਣ ਤਾਂ ਜਿਹੜੀ ਸੋਕੇ ਦੀ ਹਾਲਾਤ ਚੱਲ ਰਹੇ ਹੈਗੇ ਸੋਲਾਂ ਸਟੇਟਸ ਦੇ ਵਿੱਚ, ਉਹਦਾ ਕੋਈ ਹੱਲ ਨਿਕਲ ਸਕਦਾ ਹੈਗਾ।
ਜੀ ਬਹੁਤ ਮਿਹਰਬਾਨੀ ਗਿੱਲ ਸਾਹਿਬ, ਤੁਸੀਂ ਸ਼ਾਮਲ ਹੋਏ ਤੇ ਅਗਲੇ ਹਫ਼ਤੇ ਅਸੀਂ ਫੇਰ ਮਿਲਾਂਗੇ।
Thank you so much Sukhnaib, Sat Sri Akal.
ਸਤਿ ਸ਼੍ਰੀ ਅਕਾਲ ਜੀ। Ranjit Singh Kuki Gill ਹੋਰਾਂ ਦੇ ਨਾਲ ਸਾਡਾ ਹਫ਼ਤਾਵਾਰੀ ਪ੍ਰੋਗਰਾਮ ਹੁੰਦਾ ਜੀ। ਜੇ ਇਹ ਪ੍ਰੋਗਰਾਮ ਸਹੀ ਤਰੀਕੇ ਦੇ ਨਾਲ ਸਾਹਮਣੇ ਆਵੇ ਤਾਂ ਤੁਹਾਡੇ ਵਾਸਤੇ ਬੜੀਆਂ ਲਾਹੇਵੰਦ ਚੀਜ਼ਾਂ ਲਿਆ ਸਕਦੇ ਹਾਂ। ਅਸੀਂ ਹਫ਼ਤੇ 'ਚ ਇੱਕ ਪ੍ਰੋਗਰਾਮ ਕਰਦੇ ਹਾਂ, ਬਾਕੀ ਦਿਨਾਂ ਦੇ ਵਿੱਚ ਹੋਰ ਪ੍ਰੋਗਰਾਮ ਵੀ ਹੈ ਜਿਹੜੇ Kuki Gill ਸਾਹਿਬ ਦੇ ਨਾਲ ਸ਼ੁਰੂ ਕਰ ਸਕਦੇ ਹਾਂ। ਸਾਨੂੰ ਸਪਾਂਸਰਸ਼ਿਪ ਦੀ ਲੋੜ ਹੈ। ਜੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਬਿਜ਼ਨਸ ਪ੍ਰਮੋਟ ਕਰਨਾ ਚਾਹੁੰਦੇ ਹੋ ਜਾਂ ਕੋਈ ਐਡਵਰਟਾਈਜ਼ਮੈਂਟ ਤੁਹਾਡੇ ਕੋਲੇ ਹੈ ਜਾਂ ਸਾਡੇ ਚੈਨਲ ਨੂੰ ਪ੍ਰਮੋਟ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਜੁੜ ਸਕਦੇ ਹੋ। Pno Media Group ਸਾਡਾ ਚੈਨਲ ਹੈ, ਸੁਖਨੈਬ ਸਿੰਘ ਸਿੱਧੂ ਪੇਜ ਹੈ, ਵੈਬਸਾਈਟ Punjabi News Online ਹੈ, ਉੱਥੇ ਟੈਕਸਟ ਦੇ ਵਿੱਚ ਨਿਊਜ਼ ਮਿਲਦੀਆਂ, ਤੇ ਪੇਜਾਂ ਦੇ ਉੱਤੇ ਤੇ ਚੈਨਲ ਦੇ ਉੱਤੇ ਤੁਹਾਨੂੰ ਵੀਡੀਓਜ਼ ਮਿਲਦੀਆਂ। ਤੇ ਅਸੀਂ ਤੁਹਾਨੂੰ ਹਮੇਸ਼ਾ ਮਿਲਦੇ ਰਹਾਂਗੇ ਜਦੋਂ ਤੱਕ ਪੰਜਾਬ ਦੀ ਗੱਲ ਹੁੰਦੀ ਹੈ, ਪੰਜਾਬੀਆਂ ਦੀ ਗੱਲ ਹੁੰਦੀ ਹੈ। ਫਿਰ ਮਿਲਦੇ ਹਾਂ, ਰੱਬ ਰਾਖਾ, ਇਨਸਾਨੀਅਤ ਜ਼ਿੰਦਾਬਾਦ।